ਸ਼ਿਵਜੀ ਮਹਾਰਾਜ ਦਾ ਸਾਵਣ ਮਹੀਨੇ ਨਾਲ ਕੀ ਸੰਬੰਧ ਆ ਵੀ ਸਾਵਣ ਮਹੀਨੇ ਹੀ ਕਿਉਂ ਉਹਨਾਂ ਦੇ ਮਹੱਤ ਬਹੁਤਾ ਮਹੱਤਵ ਕੀਤਾ ਜਾਂਦਾ, ਕਾਵੜ ਯਾਤਰਾ ਕੀਤੀ ਜਾਂਦੀ ਹੈ?
ਦੇਖੋ, ਭੋਲੇਨਾਥ ਤੇ ਚੌਵੀ ਘੰਟੇ ਤਿੰਨ ਸੌ ਪੈਂਹਠ ਦਿਨ ਕਹਿੰਦੇ ਭਗਤਾਂ ਦੇ ਦਿਲ 'ਚ ਰਹਿੰਦੇ ਆ, ਠੀਕ ਹੈ। ਮਗਰ ਸਾਵਨ ਭੋਲੇਨਾਥ ਦਾ ਸਭ ਤੋਂ ਪ੍ਰਿਯ ਹੈ। ਕਹਿੰਦੇ ਬਾਬਾ ਤੇ ਸਾਡੇ ਤੋਂ ਜ਼ਿਆਦਾ ਹੈ, ਕਹਿੰਦਾ ਸਾਵਨ ਆਵੇ ਤੇ ਮੈਂ ਧਰਤੀ ਲੋਕ ਤੇ ਪਹੁੰਚਿਆ, ਭਗਤਾਂ ਦੇ ਵਿੱਚ ਆਵਾਂ।
ਜੇ ਤੁਹਾਡੀ ਗੱਲ ਕਰੀਏ, ਤੁਸੀਂ ਵੀ ਪਿਛਲੇ ਪਿਛਲੇ ਲੰਮੇ ਸਮੇਂ ਤੋਂ ਸੇਵਾ ਨਿਭਾ ਰਹੇ ਹੋ, ਸ਼ਿਵਜੀ ਮਹਾਰਾਜ ਸ਼ਿੰਗਾਰ ਕਰਦੇ ਹੋ, ਇਸ ਸੇਵਾ ਦਾ ਆਰੰਭ ਕਦੋਂ ਹੋਇਆ?
ਅਸੀਂ ਨਹੀਂ ਆਏ ਇਹਨਾਂ ਕੋਲ, ਭੋਲੇਨਾਥ ਨੇ ਆਪ ਆ ਕੇ ਕਹਿੰਦੇ ਉਹ ਸਿਸਟਮ ਬਣਾਇਆ ਕਿ ਆ ਜਾ, ਤੇਰੀ ਨੌਕਰੀ ਲੱਗ ਗਈ, ਆ ਜਾ ਹੁਣ। ਇੱਥੇ ਸੈਲਰੀ ਪਤਾ ਕਿਸ ਚੀਜ਼ ਦੀ ਮਿਲਦੀ ਹੈ? ਕਿਹੜੀ ਸੈਲਰੀ ਮਿਲਦੀ ਹੈ? ਉਹਨਾਂ ਪਿਆਰ, ਪ੍ਰੇਮ, ਉਹਨਾਂ ਦਾ ਆਸ਼ੀਰਵਾਦ। ਭੋਲੇਨਾਥ ਹਰ ਸਮੇਂ ਵਿਰਾਜਮਾਨ ਹੁੰਦੇ ਆ ਸ਼ਮਸ਼ਾਨ ਦੇ ਵਿੱਚ ਚੌਵੀ ਘੰਟੇ ਤਿੰਨ ਸੌ ਪੈਂਹਠ ਦਿਨ। ਜੇ ਤੁਸੀਂ ਕਹਿੰਦੇ ਦਸ ਵਾਰੀ ਹਾਜ਼ਰੀ ਦੂਜੇ ਗਲੀ ਦੇ ਕਿਸੇ ਮੰਦਰ ਆਪਾਂ ਲਾ ਕੇ ਆਏ ਆ, ਦਸ ਵਾਰੀ ਲਾ ਕੇ ਆਏ ਸ਼ਮਸ਼ਾਨ 'ਚ, ਇੱਕ ਵਾਰੀ ਆ ਜਾਓ, ਸਿਰਫ ਇੱਕ ਵਾਰੀ ਗੇੜਾ ਕੱਟ ਲਓ, ਬਾਬਾ ਜੀ ਮੈਂ ਆ ਗਿਆ, ਹਾਜ਼ਰੀ ਲਾਓ, ਤੇ ਬਾਬਾ ਜੀ ਨੇ ਪੂਰੇ ਪੂਰੇ ਦਸ ਮੰਦਰ ਦੇ ਹਾਜ਼ਰੀ ਇੱਕ ਵਾਰੀ ਲਾ ਲੈਣੀ ਹੈ। ਪਖੰਡ ਵੱਧ ਰਿਹਾ, ਵੱਧ ਰਿਹਾ, ਵੱਧ ਰਿਹਾ। ਜਿਹਨੂੰ ਕੋਈ ਕੰਮ ਨਹੀਂ ਉਹ ਬਾਬਾ ਬਣ ਕੇ ਬਹਿ ਜਾਂਦਾ, ਬਹਿੰਦਾ ਨਹੀਂ ਬਹਿੰਦਾ? ਆਪਣੇ ਪੰਜਾਬ 'ਚ ਖਾਸ ਕਰਕੇ ਜਿਹਨੂੰ ਕੋਈ ਕੰਮ ਨਹੀਂ ਹੈਗਾ, ਚੱਲ ਵੀ ਫਿਰ ਚੋਲਾ ਪਾਇਆ, ਚੱਲ ਜੀ ਕੁਛ ਹੈ ਨਹੀਂ ਪੱਲੇ, ਚੱਲ ਬਾਬਾ। ਜਿਹੜੀ ਆਪਾਂ ਕਹਿੰਦੇ ਇੱਕੀ ਸੌ, ਇਕਵੰਜਾ ਸੌ, ਇਕੱਤੀ ਸੌ ਆਓ ਜੀ, ਭੇਟ ਚੜਾਓ ਜੀ, ਤੁਹਾਡਾ ਕਾਰਜ ਹੋਊਗਾ, ਚਾੜਾ ਹੋਊਗਾ, ਫਲਾਣਾ ਹੋਊਗਾ, ਉਹ ਸਭ ਪਤਾ ਕਿਉਂ ਪਖੰਡ ਹੈ? ਉਹ ਦੁਕਾਨਦਾਰੀ ਹੈ। ਪਰਮਾਤਮਾ ਕਦੀ ਵੀ ਨਹੀਂ ਚੜਾਵਾ ਮੰਗਦਾ, ਠੀਕ ਹੈ। ਮਾਲਕ ਦਿੰਦਾ, ਮਾਲਕ ਕਹਿੰਦਾ ਲੈਂਦਾ ਨਹੀਂ ਹੈ। ਮਾਲਕ ਨੇ ਕੀ ਕਰਨਾ, ਮਾਲਕ ਤੇ ਦੇਣ 'ਚ ਬੈਠਾ ਹੈ। ਮਾਲਕ ਕਹਿੰਦਾ ਤੁਸੀਂ ਆਓ, ਝੋਲੀਆਂ ਭਰ ਕੇ ਲੈ ਜਾਓ, ਤੁਸੀਂ ਮੈਨੂੰ ਕੀ ਚੜਾਉਂਗੇ, ਤੁਹਾਡੇ ਕੋਲ ਹੈ ਕੀ ਹੈ? ਜਿਹੜਾ ਵੀ ਦਿੱਤਾ ਮੇਰਾ ਹੀ ਦਿੱਤਾ ਹੈ।
ਮਹਾਦੇਵ ਨੂੰ ਪ੍ਰਸੰਨ ਕਰਨ ਦੇ ਇਸ ਪ੍ਰਸੰਨ ਕਰਨ ਲਈ ਲੋਕ ਜਾਂ ਭਗਤ ਇਸ ਮਹੀਨੇ ਕੀ ਕੀ ਖਾਸ ਕਰਨ? ਹਰ ਹਰ ਮਹਾਦੇਵ। ਤੁਸੀਂ ਦੇਖ ਰਹੇ ਹੋ Vasda Punjab ਟੀਵੀ, ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਅੱਜ ਪੰਜਾਬ ਦੇ ਇੱਕ ਅਜਿਹੇ ਭਗਤ ਨਾਲ ਮਿਲਵਾਵਾਂਗੇ ਜੋ ਸ਼ਿਵ ਸ਼ਿਵਜੀ ਮਹਾਰਾਜ ਦਾ ਸ਼ਿੰਗਾਰ ਕਰਦੇ ਨੇ, ਕਿਉਂਕਿ ਸਾਵਣ ਮਹੀਨਾ ਚੱਲਦਾ ਪਿਆ ਵਾ। ਸਾਵਣ ਦੇ ਮਹੀਨੇ ਸ਼ਿਵਜੀ ਮਹਾਰਾਜ ਨੂੰ ਪ੍ਰਸੰਨ ਕਰਨ ਲਈ ਭਗਤ ਅਨੇਕਾਂ ਤਰ੍ਹਾਂ ਦੀਆਂ ਮਨੋਕਾਮਨਾ ਮੰਨਦੇ ਨੇ। ਉਹਨਾਂ ਵਿੱਚ ਕਾਵੜ ਯਾਤਰਾ ਵੀ ਕੀਤੀ ਜਾਂਦੀ ਨੇ, ਕਈ ਦੁੱਧ ਦਾ ਦੁੱਧ ਚੜਾਉਂਦੇ ਨੇ, ਕਈ ਪਾਣੀ ਦਾ ਪਾਣੀ ਪਾਣੀ ਜਾਂ ਕਈ ਹੋਰ ਤਰ੍ਹਾਂ ਦੇ ਤੌਰ ਤਰੀਕੇ ਅਪਣਾਉਂਦੇ ਨੇ ਉਹਨਾਂ ਸ਼ਿਵਜੀ ਮਹਾਰਾਜ ਨੂੰ ਪ੍ਰਸੰਨ ਕਰਨ ਲਈ। ਪਹਿਲਾਂ ਸਵਾਗਤ ਕਰਦੇ ਹਾਂ ਸਰ। ਸਰ, ਸਵਾਗਤ ਆ Vasda Punjab ਤੁਹਾਡਾ।
ਜੈ ਸ਼ੰਕਰ ਜੀ, ਹਰ ਹਰ ਮਹਾਦੇਵ, ਜੈ ਸਿਆ ਰਾਮ।
ਜੈ ਸਿਆ ਰਾਮ ਜੀ,
ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮਹਾਕਾਲ ਦੀ ਨਗਰੀ 'ਚ। ਜੈ ਸ਼ੰਕਰ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ। ਸਰ, ਇਹ ਦੱਸੋ, ਸਾਵਣ ਮਹੀਨੇ ਹੀ ਕਿਉਂ ਸ਼ਿਵਜੀ ਮਹਾਰਾਜ ਨੂੰ ਪੂਜਿਆ ਜਾਂਦਾ ਵਾ?
ਦੇਖੋ, ਭੋਲੇਨਾਥ ਤੇ ਚੌਵੀ ਘੰਟੇ ਤਿੰਨ ਸੌ ਪੈਂਹਠ ਦਿਨ ਕਹਿੰਦੇ ਭਗਤਾਂ ਦੇ ਦਿਲ 'ਚ ਰਹਿੰਦੇ ਆ, ਠੀਕ ਹੈ। ਮਗਰ ਸਾਵਨ ਇੱਕ ਸਪੈਸ਼ਲ ਤਾਂ ਆਏਗਾ ਕਿ ਸਾਵਨ ਦੇ ਮਹੀਨੇ 'ਚ ਹਰ ਭਗਤ ਕਹਿੰਦਾ, ਮਤਲਬ ਜਿਹੜੇ ਕਈ ਭਗਤ ਹੁੰਦੇ ਆ ਕਿ ਆਪਾਂ ਸਾਵਨ ਦੇ ਵਿੱਚ ਭੋਲੇਨਾਥ ਦੀ ਕਹਿੰਦੇ ਮਨੋਕਾਮਨਾ, ਆਪਾਂ ਕੋਈ ਵੀ ਇੱਕ ਮੰਨਤ ਹੈਗੀ ਇਹ ਪੂਰੀ ਹੋ ਗਈ। ਕਈ ਵਾਰ ਸਾਵਨ ਐਸਾ ਹੈ ਕਿ ਸਾਵਨ ਦੇ ਵਿੱਚ ਆਪਾਂ ਕਹਿੰਦੇ ਸਾਲ ਦੇ ਵਿੱਚ ਇੱਕ ਐਸਾ ਮਹੀਨਾ ਹੁੰਦਾ ਕਿ ਪ੍ਰਭੂ ਕਹਿੰਦਾ, ਆਪਾਂ ਕੋਰਟ 'ਚ ਵੀ ਆਪਾਂ ਜਾਂਦੇ ਹਾਂ ਕਿ ਕੋਈ ਆਪਣਾ ਕੇਸ ਲੱਗਿਆ ਹੁੰਦਾ ਹੈ, ਕਈ ਵਾਰ ਕਹਿੰਦੇ ਜੀ ਇਹ ਇੱਥੇ ਕੇਸ ਨਹੀਂ ਹੋਊਗਾ, ਲੋਕ ਅਦਾਲਤ ਹੋ ਗਈ। ਉਸ ਨਾਲ ਬਾਬੇ ਨੇ ਸਾਵਨ ਦੇ ਮਹੀਨੇ ਇੱਕ ਲੋਕ ਅਦਾਲਤ ਲਾਉਂਦਾ, ਬਾਬਾ ਕਹਿੰਦਾ ਆ ਜਾ, ਜਿੰਦੇ ਮਨੋਕਾਮਨਾ ਪੈਂਡਿੰਗ ਹੈਗੀ ਸਭ ਆ ਜਾ, ਕਿਉਂਕਿ ਆਪਾਂ ਆਓ ਦੇ ਲੋਕ ਕਹਿੰਦੇ ਬਿੱਲ ਪੱਤਰ ਚੜਾਓ ਜਾਂ ਆਪਣੇ ਆਪ ਨੂੰ ਚੜਾਓ।
ਹਰ ਹਰ ਭਗਤ ਆਪਣੀ ਸ਼ਰਧਾ ਦੇ ਹਿਸਾਬ ਨਾਲ ਕੋਈ ਬੇਲ ਪੱਤਰ ਚੜਾਉਂਦਾ ਹੈ, ਕੋਈ ਜਲ ਚੜਾਉਂਦਾ ਹੈ, ਕੋਈ ਦੁੱਧ ਚੜਾਉਂਦਾ ਹੈ, ਕੋਈ ਕਹਿੰਦਾ ਗੰਨੇ ਦਾ ਰਸ ਚੜਾਉਂਦਾ ਹੈ, ਕੋਈ ਸ਼ੱਕਰ ਚੜਾਉਂਦਾ ਹੈ, ਕੋਈ ਸ਼ਹਿਦ ਚੜਾਉਂਦਾ ਹੈ, ਕੋਈ ਆਪਣੇ ਆਪ ਨੂੰ ਚੜਾਉਂਦਾ ਹੈ, ਸਮਝੇ? ਬਾਬਾ ਕਹਿੰਦਾ ਤੂੰ ਆ ਤੇ ਜਾ, ਇਹ ਹੈਗਾ ਸਪੈਸ਼ਲ, ਕਿਉਂਕਿ ਸਾਵਨ ਹੈਗਾ ਇੰਨਾ ਕੋਈ ਸਪੈਸ਼ਲ ਕਿ ਧਰਤੀ ਲੋਕ ਤੇ Bholenath ਖੁਦ ਵਿਰਾਜਮਾਨ ਹੁੰਦੇ ਆ। ਉਹ ਆਪ ਬੈਠਾ ਹੈ, ਕਿਉਂਕਿ ਇਹਦੇ ਸ੍ਰਿਸ਼ਟੀ ਚਲਾਉਣ ਵਾਲਾ ਜੱਜ ਆਪ ਹੈ, ਹੈਗਾ ਨਹੀਂ ਹੈਗਾ? ਕਹਿੰਦੇ ਜੱਜ ਤੇ ਕਹਿੰਦਾ ਮਤਲਬ ਆਪਾਂ ਧਰਤੀ ਲੋਕ ਤੇ ਜੱਜ ਹੈ, ਸ੍ਰਿਸ਼ਟੀ ਚਲਾਉਣ ਵਾਲਾ ਜੱਜ ਹੈ, ਇਹ ਹਰ ਕਿਸੇ ਦਾ ਇਨਸਾਫ ਕਰਦਾ ਹੈ। ਕਹਿੰਦਾ ਕਹਿੰਦੇ ਜੋ ਜਿਹਨੇ ਕੀਤਾ ਉਹਨੂੰ ਉਹਦੀ ਫਲ ਮਿਲਣਾ। ਕਿਸੇ ਨੇ ਚੰਗਾ ਕੀਤਾ ਤੇ ਚੰਗਾ ਫਲ, ਮਾੜਾ ਕੀਤਾ ਤੇ ਮਾੜਾ ਫਲ। ਪਰਮਾਤਮਾ ਕਹਿੰਦਾ ਤੁਸੀਂ ਆਓ ਮੇਰੇ ਚਰਨ 'ਚ, ਠੀਕ ਹੈ, ਮੇਰੇ ਚਰਨ ਸ਼ਰਨ 'ਚ ਆਓਗੇ ਤੇ ਆਟੋਮੈਟਿਕ ਤੁਹਾਨੂੰ ਕਹਿੰਦਾ ਤੁਹਾਡਾ ਉਧਾਰ ਹੋਣਾ ਹੀ ਹੋਣਾ ਹੈ।
ਜੇ ਗੱਲ ਕਰ ਲਈਏ ਸ਼ਿਵਜੀ ਮਹਾਰਾਜ ਦਾ ਸਾਵਣ ਮਹੀਨੇ ਨਾਲ ਕੀ ਸੰਬੰਧ ਆ, ਵੀ ਸਾਵਣ ਮਹੀਨੇ ਹੀ ਕਿਉਂ ਉਹਨਾਂ ਦੇ ਮਹੱਤ ਬਹੁਤਾ ਮਹੱਤਵ ਕੀਤਾ ਜਾਂਦਾ, ਕਾਵੜ ਯਾਤਰਾ ਕੀਤੀ ਜਾਂਦੀ ਹੈ ਜਾਂ?
ਮੈਂ ਤੁਹਾਨੂੰ ਦੱਸਣ ਲੱਗਿਆ ਸਾਵਨ Bholenath ਦਾ ਸਭ ਤੋਂ ਪ੍ਰਿਯ ਹੈ। ਸਾਵਨ ਤਾਂ ਬਹੁਤ ਜ਼ਿਆਦਾ ਪ੍ਰਿਯ ਹੈ, ਉਹ ਧਰਤੀ ਲੋਕ ਤੇ ਆਉਂਦੇ ਆ। ਉਹ ਸਾਵਨ 'ਚ ਪ੍ਰਭੂ ਦੀ ਇਹਦਾ ਜੋ ਸ਼ਿਵਰਾਤਰੀ ਸਾਵਨ ਕਿਉਂ ਮਨਾਈ ਜਾਂਦੀ ਹੈ? ਸਾਵਨ 'ਚ ਜਿਹੜਾ ਕਹਿੰਦੇ ਸਾਡੀ ਮੈਰੀ ਐਨੀਵਰਸਰੀ, ਮੈਰੀ ਐਨੀਵਰਸਰੀ ਆਪਣੀ ਜਦੋਂ ਆਪਾਂ ਮਹਾਸ਼ਿਵਰਾਤਰੀ ਮਨਾਉਂਦੇ ਹਾਂ ਉਹਨੂੰ ਮੈਰੀ ਐਨੀਵਰਸਰੀ ਕਹਿੰਦੇ ਬਾਬੇ ਦੀ, ਠੀਕ ਹੈ। ਉਹ ਜਿਹਦਾ ਆਪਣੇ ਇੰਗੇਜਮੈਂਟ ਜਾਂ ਰਿੰਗ ਸੈਰਾਮਨੀ ਉਹ ਸਾਵਨ 'ਚ ਹੋਈ, ਤੇ ਬਾਬੇ ਦਾ ਸਾਵਨ ਦੇ ਵਿੱਚ ਸਾਵਨ ਬਹੁਤ ਕਹਿੰਦਾ ਪ੍ਰਿਯ ਹੈ ਭੋਲੇ ਨੂੰ, ਕਿ ਸਾਵਨ ਦੇ ਨਾਲ ਇੱਦਾਂ ਆਇਆ ਕਿ ਸਾਵਨ ਕਹਿੰਦੇ ਬਾਬਾ ਤੇ ਸਾਡੇ ਤੋਂ ਜ਼ਿਆਦਾ ਹੈ, ਕਹਿੰਦਾ ਸਾਵਨ ਆਵੇ ਤੇ ਮੈਂ ਧਰਤੀ ਲੋਕ ਤੇ ਪਹੁੰਚਿਆ ਭਗਤਾਂ ਦੇ ਵਿੱਚ ਆਵਾਂ। ਹੁਣ ਐਸੇ ਬਾਬਾ ਦੇ ਹਰ ਸਮੇਂ ਵਿਰਾਜਮਾਨ ਹੈ। ਹੁਣ ਸਾਵਨ ਦੇ ਵਿੱਚ ਦੇਖੋ ਹਰ ਭਗਤ ਦੀ ਜਿਹੜੀ ਪੈਂਡਿੰਗ ਕਹਿੰਦੇ ਆ, ਕਈ ਵਾਰ ਕੀ ਹੁੰਦਾ ਅਲੱਗ ਕਹਿੰਦਾ ਇਹ ਸਾਵ ਕੋਈ ਕਿਸੇ ਹੁੰਦਾ ਆਪਾਂ ਜਾਂਦੇ ਹਾਂ ਕਿ ਸਾਵਨ ਆ ਰਿਹਾ, ਨਹੀਂ ਖਾਣਾ ਨਹੀਂ ਪੀਣਾ, ਕਿ ਆਪਾਂ ਮਹੀਨਾ ਆਪਾਂ ਬਾਬੇ ਕੋਲ ਜਲ ਚੜਾਉਣਾ ਹੈ। ਕਿਉਂ ਚੜਾਉਣਾ, ਕਿਉਂ ਕਹਿੰਦੇ ਆ ਕਿ ਉਹਨੂੰ ਪਤਾ ਕਿ ਇੱਕ ਮਹੀਨਾ ਕਹਿੰਦਾ ਮਤਲਬ ਸਾਲ ਕਹਿੰਦਾ ਸਾਲ ਆਪਾਂ ਬਾਰਾਂ ਮਹੀਨੇ ਹੁੰਦਾ, ਗਿਆਰਾਂ ਮਹੀਨੇ ਆਪਾਂ ਪਤਾ ਕਿ ਨਹੀਂ ਮੰਦਰ ਗਏ ਕੋਈ ਗੱਲ ਨਹੀਂ, ਇੱਕ ਮਹੀਨਾ ਜਾਵਾਂਗੇ ਕਿ ਬਾਬਾ ਸਾਡੀ ਸੁਣ ਲੂਗਾ, ਕਿ ਸਾਡੀ ਮਨੋਕਾਮਨਾ। ਉਹ ਕਹਿੰਦਾ ਬਾਬਾ ਕਹਿੰਦਾ ਤੂੰ ਨਾ ਵੀ ਆਏਗਾ ਤਾਂ ਵੀ ਮੈਂ ਸੁਣ ਲਾਂਗਾ, ਮਗਰ ਆਪਾਂ ਨੂੰ ਫੇਰ ਵੀ ਕਹਿੰਦਾ ਫੇਰ ਵੀ Bholenath ਕਹਿੰਦੇ ਭੋਲੇ ਇੱਧਰ ਹੈਗੇ, ਉਹ ਕਹਿੰਦੇ ਆ ਜਾ ਯਾਰ ਤੂੰ ਆ ਗਿਆ ਸਵੀਕਾਰ ਕਰ ਲੈਣਾ, ਕਿਉਂਕਿ ਬਾਬਾ ਹੈ। ਉੱਥੇ ਕਹਿੰਦੇ ਹੁਣ ਦੁਨੀਆ ਹੈ, ਸਿਰਫ ਸਾਵਨ 'ਚ ਦੇਖੋ ਬੰਦਾ ਜ਼ਿਆਦਾ ਰਸ਼ ਨਜ਼ਰ ਆਊਗਾ, ਅੱਗੇ ਪਿੱਛੇ ਕੋਈ ਕਹਿੰਦਾ ਕੋਈ ਕਿੱਥੇ ਬਿਜ਼ੀ ਹੈ, ਕੋਈ ਕਿੱਥੇ ਵੀ। ਜੇ ਤੁਸੀਂ ਕਿਸੇ ਨੂੰ ਪੁੱਛ ਲਓਗੇ ਹਾਂਜੀ ਮੈਂ ਮੰਦਰ ਜਾ ਰਿਹਾ, ਸਾਵਨ ਹੈ ਤਾਂ ਕਰਕੇ ਜਾ ਰਿਹਾ, ਮਗਰ ਪਰਮਾਤਮਾ ਨਾਲ ਵੀ ਉਹ ਸ਼ਰਤਾਂ ਰੱਖਦੇ ਆ। ਮਗਰ ਉਹ ਕਹਿੰਦੇ ਬਾਬੇ ਸ਼ਰਤ ਨਾ ਰੱਖੋ, ਬਿਨਾਂ ਸ਼ਰਤ ਆਓ ਤੁਸੀਂ ਯਾਰ। ਮੇਰੀ ਗੱਲ ਪਰਮਾਤਮਾ ਪਿਓ ਹੈ, ਇਹ ਸਾਡਾ ਪਿਓ ਹੈ, ਜਿਹੜੇ ਆਪਾਂ ਜਿਹਨੂੰ ਜਿਹੜੇ ਮਾਂ ਪਿਓ ਹੈ ਉਹ ਵੀ ਸਾਡੇ ਮਾਂ ਪਿਓ, ਕਹਿੰਦਾ ਮਤਲਬ ਉਹ ਇੱਕ ਸਮਝ ਲਓ ਜੇ ਧਰਤੀ ਲੋਕ ਤੇ ਆਪਾਂ ਨੂੰ ਕਹਿੰਦਾ ਜਨਮ ਮਿਲਿਆ, ਉਹ ਇੱਕ ਰੋਲ ਅਦਾ ਹੋ ਰਿਹਾ, ਠੀਕ ਹੈ। ਇਹ ਤੇ ਜਨਮੋ ਜਨਮ ਦਾ ਪਿਓ ਹੈ, ਇਹ ਜਗਤ ਪਿਤਾ ਹੈ, ਕਹਿੰਦਾ ਇਹਨੇ ਸਾਰੇ ਸੰਸਾਰ ਨੂੰ ਹੈ, ਕਹਿੰਦਾ ਕਿ ਆਪਾਂ ਨੂੰ ਨਾਮ ਪਰਿਵਾਰ ਨੇ ਦਿੱਤਾ ਹੈ, ਉਹ ਸ ਪਰਿਵਾਰ ਉਸ ਜਿਹੜਾ ਪ੍ਰਭੂ ਨੇ ਨਾਮ ਦਿੱਤਾ ਪੂਰਾ ਸੰਸਾਰ ਜਾਣਦਾ, ਸਮਝੇ?
ਹਾਂਜੀ।
ਇਹ ਪ੍ਰਭੂ ਦੇ ਨਾਲ ਪ੍ਰੇਮ ਹੈ, ਇੱਕ ਦੂਜੇ ਦਾ ਹਰ ਕਿਸੇ ਪ੍ਰੇਮ ਹੈ। ਹੁਣ ਦੇਖੋ ਮੇਰਾ ਹੀ ਦੇਖ ਲਓ, ਮੇਰਾ ਪ੍ਰਭੂ ਨੇ ਕਿੱਦਾਂ ਦਾ ਪ੍ਰੇਮ ਬਣਾਇਆ, ਆਪਣੇ ਚਰਨਾਂ 'ਚ ਬਿਠਾਇਆ। ਜੋ ਮਰਜ਼ੀ ਹੋ ਜਾਏ ਮੈਨੂੰ ਆਗਿਆ ਨਹੀਂ ਹੈਗੀ ਸੋਮਵਾਰ ਕਿਤੇ ਹੋਰ ਜਾਣ ਦੀ, ਸੋਮਵਾਰ ਮੈਂ ਇੱਥੇ ਹੀ ਮਿਲਾਂਗਾ ਜੋ ਮਰਜ਼ੀ ਹੋਵੇ। ਬਾਬੇ ਨੂੰ ਕਿਹਾ ਬਾਬਾ ਮੈਂ ਫਾਰਮੈਲਿਟੀ ਨਹੀਂ ਕਰਨੀ ਕਿ ਲੋਕੀ ਕਹਿੰਦਾ ਮਤਲਬ ਸੋਮਵਾਰ ਡੇਲੀ ਆ ਕੇ ਜਲ ਚੜਾਵੇ ਜਾਂ ਕੁਛ ਚੜਾਵੇ। ਮੈਂ ਕਿਹਾ ਮੇਰਾ ਮੇਰੀ ਕੋਈ ਹੈ ਤੁਸੀਂ ਪਾਬੰਦੀ ਰੱਖਣੀ, ਮੇਰੀ ਮੇਰੀ ਮਰਜ਼ੀ, ਮੈਂ ਸਿਰ ਆਪਣਾ ਚੜਾਤਾ ਸੋਮਵਾਰ ਨੂੰ ਜਲ ਇੱਕ ਲੋਟਾ ਚੜਾਓ, ਇਸ ਅਵਿਕਾਰ ਕਰ ਲਈ। ਆਪਾਂ ਨੂੰ ਨਹੀਂ ਹੈ ਕਿ ਦੁੱਧ ਚੜਾਤਾ ਬਾਬਾ, ਮੈਂ ਹੀ ਆਪ ਹੀ ਚੜ ਗਿਆ, ਹੁਣ ਆਪ ਚੜੇ ਆ, ਹੁਣ ਬਾਬੇ ਕੋਲ ਹੀ ਬੈਠੇ ਆ।
ਜੇ ਤੁਹਾਡੀ ਗੱਲ ਕਰੀਏ, ਤੁਸੀਂ ਵੀ ਪਿਛਲੇ ਪਿਛਲੇ ਲੰਮੇ ਸਮੇਂ ਤੋਂ ਸੇਵਾ ਨਿਭਾ ਰਹੇ ਹੋ, ਸ਼ਿਵ ਜੀ ਮਹਾਰਾਜ ਸ਼ਿੰਗਾਰ ਕਰਦੇ ਹੋ, ਇਸ ਸੇਵਾ ਦਾ ਆਰੰਭ ਕਦੋਂ ਹੋਇਆ?
ਇਹ ਦੇਖੋ ਭੋਲੇਨਾਥ ਨੇ ਸੇਵਾਦਾਰ ਚੁਣਿਆ, ਆਪਣੇ ਚਰਨਾਂ 'ਚ ਲਾਇਆ। ਅਸੀਂ ਨਹੀਂ ਕਹਿੰਦੇ, ਅਸੀਂ ਨਹੀਂ ਆਏ ਇਹਨਾਂ ਕੋਲ, ਭੋਲੇਨਾਥ ਨੇ ਆਪ ਆ ਕੇ ਕਹਿੰਦੇ ਉਹ ਸਿਸਟਮ ਬਣਾਇਆ ਕਿ ਆ ਜਾ, ਤੇਰੀ ਨੌਕਰੀ ਲੱਗ ਗਈ, ਆ ਜਾ। ਹੁਣ ਹੁਣ ਸਾਡੀ ਬੋਲੇ ਬਾਬੇ ਨੇ ਆਪਣੇ ਚਰਨਾਂ 'ਚ ਲਾਇਆ, ਸੇਵਕ ਬਣਾਇਆ, ਸਮਝੇ? ਇੱਥੇ ਸੀ ਇੱਥੇ ਸੈਲਰੀ ਪਤਾ ਕਿਸ ਚੀਜ਼ ਦੀ ਮਿਲਦੀ ਹੈ? ਕਿਹੜੀ ਸੈਲਰੀ ਮਿਲਦੀ ਹੈ? ਉਹਨਾਂ ਦਾ ਪਿਆਰ, ਪ੍ਰੇਮ, ਉਹਨਾਂ ਦਾ ਆਸ਼ੀਰਵਾਦ। ਕਹਿੰਦੇ ਜੇ ਇਹਨਾਂ ਨੇ ਆਪਣੇ ਚਰਨਾਂ 'ਚ ਬਿਠਾਇਆ ਕਿ ਪੂਰਾ ਸੰਸਾਰ ਜਾਣਦਾ ਹੈ, ਇਹਨਾਂ ਦੇ ਨਾਮ ਤੋਂ ਜਾਣਦਾ ਹੈ, ਸਮਝੇ? ਆਪਾਂ ਕਹਿੰਦੇ ਆ, ਕੋਈ ਕਹਿੰਦਾ ਯਾਰ ਕੰਮ ਕਰਾਂਗੇ, ਉਹ ਕਰਾਂਗੇ, ਸਾਨੂੰ ਕੀ ਮਿਲੂਗਾ? ਕੋਈ ਵੀ ਕਹਿੰਦਾ ਮੰਨ ਲਓ ਤੁਸੀਂ ਕੋਈ ਕਿਸੇ ਨੂੰ ਕੰਮ ਕਰੋ, ਕੰਮ ਕਰਨਾ, ਇੱਥੇ ਬਹਿਣਾ ਹੈ, ਦੋ ਘੰਟੇ ਚਾਰ ਘੰਟੇ ਬਹਿਣਾ ਹੈ, ਤੇ ਉਹ ਕਹੂਗਾ ਮੈਨੂੰ ਕੀ ਮਿਲੂਗਾ, ਮੈਂ ਕਿਉਂ ਬੈਠਾ, ਮੈਂ ਆਪਣਾ ਟਾਈਮ ਕਿਉਂ ਤੋੜਾਂ, ਸਮਝੇ? ਆਊਗਾ ਨਹੀਂ ਆਊਗਾ? ਹੁਣ ਤੁਸੀਂ ਮੰਨ ਲਓ ਮੈਂ ਤੁਹਾਨੂੰ ਕਹਿ ਰਿਹਾ ਤੁਸੀਂ ਰੋਜ਼ ਡੇਲੀ ਦੋ ਘੰਟੇ ਆਉਣਾ ਹੈ ਜਾਂ ਹਫ਼ਤੇ 'ਚ ਇੱਕ ਦੋ ਚਾਰ ਪੰਜ ਘੰਟੇ ਲਾਣੇ ਆ, ਤੇ ਤੁਸੀਂ ਕਹਿਣਾ ਮੈਂ ਆਪਣਾ ਕੰਮ ਛੱਡ ਕੇ ਕਿਉਂ ਆਊਂਗਾ? ਇਹੋ ਗੱਲ ਹੋ ਗਈ ਆਪਣਾ। ਮਗਰ ਬਾਬੇ ਨੇ ਕੀ ਸਿਸਟਮ ਲਾਇਆ? ਹੁਣ ਬਾਬੇ ਨੇ ਸਿਰਫ ਦੋ ਘੰਟੇ, ਮੈਂ ਬਾਬੇ ਨੇ ਸਿਰਫ ਸੋਮਵਾਰ ਮੰਗਿਆ ਹੀ। ਕਹਿੰਦਾ ਬਾਬਾ ਕਹਿੰਦਾ ਨੰਦੀ ਸੋਮਵਾਰ ਦੇ ਦੇ ਮੈਨੂੰ ਸਿਰਫ ਸੋਮਵਾਰ ਚਾਹੀਦਾ। ਮੈਂ ਕਿਹਾ ਬਾਬਾ ਸਾਰਾ ਹੀ ਤੇਰਾ ਹੈ, ਮੈਂ ਕਿਹਾ ਪਰਿਵਾਰ ਵੀ ਤੇਰਾ ਹੀ ਹੈ, ਪਰਿਵਾਰ ਵੀ ਪਾਲਣਾ ਹੈ, ਤੇ ਮੈਨੂੰ ਆਪਣੇ ਪਰਿਵਾਰ ਪਾਲਣ ਲਈ ਆਪਣੀ ਮਿਹਨਤ ਦੀ ਕਮਾਈ ਕਰਨੀ ਪੈਣੀ ਹੈ। ਮੈਂ ਆਪਣਾ ਬਿਜ਼ਨਸ ਕਰਦਾ ਹੌਜ਼ਰੀ ਦਾ। ਸੋਮਵਾਰ ਧੂਣੇ ਦੇ ਸੇਵਾ ਲਾਈ ਬਾਬੇ ਨੇ ਬਾਹਰ, ਆਪਾਂ ਬਾਹਰ ਦੇਖਿਆ ਸੀ, ਸੋਮਵਾਰ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਉੱਥੇ ਜਿੰਨੀ ਵੀ ਸੰਗਤ ਆਉਂਦੀ ਸਭ ਦਾ ਕਲਿਆਣ ਹੁੰਦਾ। ਕੌਣ ਕਰਦਾ? ਭੋਲੇਨਾਥ ਜੀ, ਮਹਾਕਾਲ ਜੀ। ਮੈਂ ਨਹੀਂ ਕਰਦਾ, ਉਹ ਸਵਾਮੀ ਕੈਲਾਸ਼ਪੁਰੀ ਮਹਾਕਾਲ ਬਾਬਾ ਜੀ ਹੈ ਜਿਨ੍ਹਾਂ ਨੇ ਬਖਸ਼ ਦਿੱਤੀ ਹੈ।
ਠੀਕ ਹੈ,
ਉਹ ਆਪ ਲੁਧਿਆਣੇ ਧਰਤੀ ਤੇ ਆਏ ਸੀ ਪਿਛਲੇ ਸਾਲ ਪੰਦਰਾਂ ਤਰੀਕ ਨੂੰ, ਪਿਛਲੇ ਸਾਲ ਪੰਦਰਾਂ ਜੁਲਾਈ ਨੂੰ ਆਏ ਸੀ, ਤਾਂ ਉਹਨਾਂ ਨੇ ਬਖਸ਼ ਦਿੱਤੀ ਹੈ। ਦੇਖੋ ਸਵਾਮੀ ਕੈਲਾਸ਼ਪੁਰੀ ਮਹਾਕਾਲ ਜੀ ਨੇ ਜਿਹੜੀ ਬਖਸ਼ ਦਿੱਤੀ ਪੂਰੇ ਇੰਡੀਆ 'ਚ ਆਪਣੇ ਧੁਨ ਤੇ ਹੀ ਹੈ ਔਰ ਸ਼ਿਵ ਨੰਦੀ ਨੂੰ ਹੀ ਮਿਲੀ ਹੈ, ਠੀਕ ਹੈ। ਕਰਮ ਵਾਲਾ ਇਹ ਬਾਬਾ ਆਪ ਹੈ, ਮੈਂ ਨਹੀਂ ਹੈ। ਹੁਣ ਜਿੰਨੀ ਵੀ ਇੱਥੇ ਸੰਗਤ ਆਉਂਦੀ ਹੈ, ਕਿਸੇ 'ਚ ਭੂਤ ਹੁੰਦਾ, ਪ੍ਰੇਤ ਹੁੰਦਾ, ਨੈਗੇਟਿਵਿਟੀ ਕਹਿੰਦਾ ਜੋ ਵੀ ਕੁਛ ਹੈ, ਕੋਈ ਬਿਮਾਰ ਹੈ, ਠਮਾਰ ਹੈ, ਮੈਨੂੰ ਨਹੀਂ ਪਤਾ, ਉਹ ਬਾਬੇ ਕੋ ਆ ਰਹੇ ਆ, ਆਪਣੇ ਆਪ ਹੀ ਕਰ ਰਿਹਾ, ਮੈਂ ਕੁਛ ਨਹੀਂ ਕਰ ਰਿਹਾ। ਮੈਂ ਤਾਂ ਸਿਰਫ ਆਪਣੀ ਉਹਨਾਂ ਨੇ ਡਿਊਟੀ ਲਾਈ ਹੈ, ਤੂੰ ਬਹਿਣਾ ਹੈ, ਕਿੰਤੂ ਔਰ ਪਰੰਤੂ ਨਹੀਂ ਕਰਨੀ। ਕਿਉਂ? ਕਿਉਂਕਿ ਆਪਣੇ ਜੋ ਬਾਬੇ ਨੇ ਲਾਤਾ ਤੂੰ ਉੱਥੇ ਆਉਣਾ ਹੈ। ਮੈਂ ਕਿਹਾ ਠੀਕ ਹੈ ਜੀ, ਜਦ ਤੁਹਾਨੂੰ ਮੈਂ ਤੁਹਾਡੀ ਡਿਊਟੀ ਲੱਗ ਗਈ, ਤੁਸੀਂ ਇੱਥੇ ਜਾਣਾ ਹੈ, ਐ ਨਹੀਂ ਪੁੱਛਣਾ ਉੱਥੇ ਹੋਣਾ ਕੀ ਹੈ, ਅੱਗੇ ਕੌਣ ਕੀ ਕਰ ਰਿਹਾ, ਬਸ ਜੈ ਸ਼ੰਕਰ।
ਇਹ ਤੁਸੀਂ ਕਿੰਨੇ ਕਦੋਂ ਤੋਂ ਇਹ ਸੇਵਾ ਨਿਭਾ ਰਹੇ ਹੋ?
ਨਹੀਂ, ਜਿਹੜੀ ਧੂਣੇ ਲਈ ਸੇਵਾ, ਸ਼ਿੰਗਾਰ ਦੀ ਸੇਵਾ ਪ੍ਰਭੂ ਨੇ ਦੋ ਹਜ਼ਾਰ ਤੇਰਾਂ ਤੋਂ ਚੱਲ ਰਹੀ ਹੈ, ਅੱਜ ਦੋ ਹਜ਼ਾਰ ਚੌਵੀ ਹੋ ਗਿਆ, ਗਿਆਰਾਂ ਸਾਲ ਹੋ ਗਏ।
ਨਹੀਂ ਨਹੀਂ, ਸ਼ਿੰਗਾਰ ਦੀ। ਠੀਕ ਹੈ ਜੀ, ਠੀਕ ਹੈ ਜੀ। ਕਈ ਕਈ ਥਾਵਾਂ ਤੇ, ਕਈ ਮੰਦਰਾਂ ਤੇ ਕਰਦੇ ਆ ਫੁੱਲਾਂ ਦਾ ਸ਼ਿੰਗਾਰ ਕੀਤਾ ਜਾਂਦਾ ਜਾਂ ਚੰਦਨ ਦਾ ਸ਼ਿੰਗਾਰ ਕੀਤਾ, ਤੁਸੀਂ ਪੇਂਟ ਦੇ ਕਲਰ ਨਾਲ ਕਰਦੇ ਪਏ ਹੋ?
ਮੈਂ ਤੁਹਾਨੂੰ ਦੱਸਣ ਲੱਗਿਆ ਇਹ ਮੈਂ ਦੱਸਣ ਲੱਗਿਆ ਭੋਲੇਨਾਥ ਹੈ, ਇੱਥੇ ਜੋ ਮਰਜ਼ੀ ਚੜਾ ਲਓ।
ਹਾਂਜੀ, ਇਹਦਾ ਖਾਸ ਮਹੱਤਵ?
ਮੈਂ ਤੁਹਾਨੂੰ ਪਹਿਲੇ ਕੀ ਕਰਨਾ ਕਿ ਇੱਥੇ ਚੰਦਨ, ਭਸਮ, ਠੀਕ ਹੈ, ਇਹ ਵਾਟਰ ਕਲਰ ਜੋ ਮਰਜ਼ੀ ਲਾ ਦਿਓ, ਮਗਰ ਬਾਬੇ ਦੀ ਕਹਿਣਾ ਵਾਲਾ ਉਹਦੀ ਆਗਿਆ ਹੈਗੀ ਹੈ ਤਾਂ ਹੀ ਹੋਣਾ। ਹੁਣ ਮੈਂ ਬੈਠਾ, ਕੋਈ ਕੋਈ ਕਹਿੰਦਾ ਜੀ ਤੁਸੀਂ ਗੈਲਰੀ ਅੰਦਰ ਨਹੀਂ ਬਹਿ ਸਕਦੇ, ਉਹ ਨਹੀਂ ਹੋਣਾ। ਔਰ ਜਦ ਭੋਲੇਨਾਥ ਹੀ ਆਪਣੇ ਨਾਲ ਹੈ, ਜਦ ਆਪਣੇ ਜਿਹੜਾ ਮਾਲਕ ਹੀ ਆਪਣੇ ਨਾਲ ਹੈ, ਜੇ ਜੋ ਬੋਸ ਨੇ ਉਹ ਅੱਗੇ ਦਿੱਤੀ ਜੋ ਮਰਜ਼ੀ ਕਰ, ਮਗਰ ਉਹਨੂੰ ਕਬੂਲ, ਉਹਨੂੰ ਮਨਜ਼ੂਰ ਹੈ।
ਉਹਨੂੰ ਮਨਜ਼ੂਰ ਹੈ। ਉਹ ਕਹਿੰਦੇ ਆਣਾ ਤੇ ਉਹਨੇ ਰੂਪ 'ਚ ਹੈ, ਮੈਂ ਥੋੜ੍ਹਾ ਆਣਾ, ਉਹਨੇ ਆਪ ਹੀ ਆਣਾ, ਸਮਝੇ? ਉਹ ਕਹਿੰਦਾ ਮੈਂ ਆ ਰਿਹਾ, ਇੱਥੇ ਸ਼ਿੰਗਾਰ ਨਹੀਂ ਹੋ ਰਿਹਾ, ਬਾਬਾ ਖੁਦ ਆਪ ਵਿਰਾਜਮਾਨ ਹੋ ਰਿਹਾ। ਹੁਣ ਦੇਖੋ ਤੁਹਾਡੇ ਦੇਖਦੇ ਦੇਖਦੇ ਕਰਦੇ ਕਰਦੇ ਬੈਠੇ ਬੈਠੇ ਹੀ ਬਾਬੇ ਆਪ ਵਿਰਾਜਮਾਨ ਹੋਏ ਨਾ, ਸਮਝੇ? ਬਾਬੇ ਨੇ ਕਿਸ ਰੂਪ 'ਚ ਆਣਾ ਕਿਸੇ ਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ, ਮੈਂ ਕੋਈ ਫੋਟੋ ਥੋੜ੍ਹਾ ਰੱਖੀ ਸਾਹਮਣੇ, ਕਿਉਂਕਿ ਮਾਲਕ ਆਪਣੇ ਆਪ ਆਪਣੇ ਰੂਪ 'ਚ ਆਉਂਦਾ, ਕਿਉਂਕਿ ਇਹ ਦਰਬਾਰ ਹੀ ਸ਼ਮਸ਼ਾਨ ਦੇ ਵਿੱਚ ਹੈ।
ਹਾਂਜੀ ਹਾਂਜੀ
ਦੇਖੋ ਇੱਕ ਤੁਹਾਨੂੰ ਹੋਰ ਚੀਜ਼ ਦੱਸਦਾ, ਦਰਬਾਰ ਤੇ ਇਹ Bholenath ਦੇ ਮੰਦਿਰ ਤੇ ਪੂਰੇ ਹਰ ਜਗ੍ਹਾ ਪੂਰੇ ਹਿੰਦੁਸਤਾਨ ਦੇ ਵਿੱਚ ਹੈ, ਹੈਗੇ ਨਹੀਂ ਹੈਗੇ?
ਹਾਂਜੀ ਹਾਂਜੀ।
ਆਪਣੇ ਤੁਸੀਂ ਇੱਕ ਆਪਾਂ ਲੁਧਿਆਣਾ ਸ਼ਹਿਰ ਦੀ ਗੱਲ ਕਰੀਏ, ਆਪਣੇ ਹਰ ਗਲੀ ਨੁੱਕਰ ਤੇ Bholenath ਦੇ ਮੰਦਿਰ ਹੈ, ਠੀਕ ਹੈ। ਇੱਕ ਸ਼ਮਸ਼ਾਨ ਐਸਾ ਹੈ, ਸ਼ਮਸ਼ਾਨ ਵੀ ਹਰ ਜਗ੍ਹਾ ਹੈਗੇ ਹੈ, ਠੀਕ ਹੈ। ਸ਼ਮਸ਼ਾਨ ਦਾ ਕੀ ਹੈ, ਜਿਵੇਂ ਜਿੰਨੇ ਸਾਰੇ ਮੰਦਿਰ ਹੈ, ਜਿੰਨੇ ਮੰਦਿਰ ਹੁੰਦੇ ਆ, ਜਿਵੇਂ ਸਾਰੇ ਗਲੀ ਗਲੀ ਮੰਦਿਰ ਹੈ, ਠੀਕ ਹੈ, ਉਹ ਆਪਣਾ ਪ੍ਰਾਣ ਪ੍ਰਤਿਸ਼ਠਾ ਹੁੰਦੀ, ਪ੍ਰਾਣ ਪ੍ਰਤਿਸ਼ਠਾ ਸ਼ਮਸ਼ਾਨ 'ਚ ਵੀ ਹੁੰਦੀ ਹੈ, ਮਗਰ Bholenath ਹਰ ਸਮੇਂ ਵਿਰਾਜਮਾਨ ਹੁੰਦੇ ਆ ਸ਼ਮਸ਼ਾਨ ਦੇ ਵਿੱਚ ਚੌਵੀ ਘੰਟੇ ਤਿੰਨ ਸੌ ਪੈਂਹਠ ਦਿਨ। ਜੇ ਤੁਸੀਂ ਕਹਿੰਦੇ ਦਸ ਵਾਰੀ ਹਾਜ਼ਰੀ ਦੂਜੇ ਗਲੀ ਦੇ ਕਿਸੇ ਮੰਦਿਰ ਆਪਾਂ ਲਾ ਕੇ ਆਏ ਆ, ਦਸ ਵਾਰੀ ਲਾ ਕੇ ਆਏ, ਸ਼ਮਸ਼ਾਨ 'ਚ ਇੱਕ ਵਾਰੀ ਆ ਜਾਓ, ਸਿਰਫ ਇੱਕ ਵਾਰੀ ਗੇੜਾ ਕੱਟ ਲਓ, ਬਾਬਾ ਜੀ ਮੈਂ ਆ ਗਿਆ ਹਾਜ਼ਰੀ ਲਾਓ, ਤੇ ਬਾਬਾ ਜੀ ਨੇ ਪੂਰੇ ਪੂਰੇ ਦਸ ਮੰਦਰ ਦੇ ਹਾਜ਼ਰੀ ਇੱਕ ਵਾਰੀ ਲਾ ਲੈਣੀ ਹੈ। ਉਹ ਕਹਿੰਦੇ ਆਓ ਪ੍ਰੇਮ ਦੇ ਨਾਲ।
ਜੇ ਜੇ ਗੱਲ ਕਰੀਏ ਤੁਹਾਡੇ ਪਰਿਵਾਰ ਦਾ ਕੀ ਰਿਐਕਸ਼ਨ ਜਦੋਂ ਤੁਸੀਂ ਸੇਵਾ ਨਿਭਾਉਣ ਲੱਗੇ, ਤੁਹਾਡਾ ਪਰਿਵਾਰ ਦਾ ਸਹਿਯੋਗ ਕਿਦਾਂ ਦਾ?
ਮੇਰਾ ਪਰਿਵਾਰ ਬੜਾ ਖੁਸ਼ ਹੁੰਦਾ ਹੈ ਕਿ ਤੁਸੀਂ ਵਧੀਆ ਕੰਮ 'ਚ ਲੱਗੇ ਹੋ, ਲੋਕੀ ਨਸ਼ੇ 'ਚ ਲੱਗੇ ਹੋ, ਤੁਸੀਂ ਬਾਬੇ ਸੇਵਾ 'ਚ ਲੱਗੇ ਹੋ ਕਿ ਲੱਗੇ ਆ। ਅੱਜ ਕੱਲ੍ਹ ਮੇਰੀ ਗੱਲ ਸੁਣੋ, ਹੁਣ ਧੂਣ ਸਹੀ ਦੁਨੀਆ ਆਉਂਦੀ ਹੈ, ਉਹ ਕਹਿੰਦੇ ਕੀ ਕਹਿੰਦੇ ਆ, ਇੱਧਰ ਮੇਰਾ ਮੁੰਡਾ ਜੀ ਇੱਧਰ ਕਿੰਨਾ ਨਸ਼ਾ ਲੱਗਿਆ, ਚਿੱਟਾ ਪੀਂਦਾ ਜੀ, ਉਹ ਫਲਾਣ ਜੀ, ਕਿਉਂ ਆਪਾਂ ਸੁਣਦੇ ਆ। ਤੇ ਬਾਬੇ ਨੇ ਕਿੱਥੇ ਲਾਤਾ? ਸੁਣਨ 'ਚ, ਸੁਣਾਉਣ 'ਚ ਨਹੀਂ ਲਾਇਆ, ਸੁਣਨ 'ਚ ਲਾਤਾ। ਤੇ ਬਾਬੇ ਨੇ ਹੋਰ ਕੀ ਚਾਹੀਦਾ? ਹੁਣ ਮੇਰਾ ਪਰਿਵਾਰ ਕਿੰਨਾ ਖੁਸ਼ ਹੁੰਦਾ ਕਿ ਉਹ ਅਗਲਾ ਕਹਿੰਦਾ ਤੁਸੀਂ ਇੱਧਰ ਪਰਮਾਤਮਾ ਨੇ ਆਪਣੇ ਚਰਨਾਂ 'ਚ ਲਾ ਲਿਆ, ਹੋਰ ਕੀ ਚਾਹੀਦਾ?
ਹਾਂਜੀ।
ਕੋਈ ਮੈਂ ਸਾ ਇੱਧਰ ਕੋਈ ਮੈਂ ਜਬ ਪਦਵੀ ਮਿਲੀ ਹੈ, ਪਰਮਾਤਮਾ ਨੇ ਪਦਵੀ ਦਿੱਤੀ ਹੈ, ਇਹ ਸਾਧੂ ਮਹਾਤਮਾ ਵਾਲੇ ਕੰਮ ਹੈ, ਠੀਕ ਹੈ, ਜੋ ਪਰਮਾਤਮਾ ਨੇ ਆਪਣੇ ਚਰਨਾਂ 'ਚ ਮੈਨੂੰ ਪਹਿਲੇ ਬਾਬੇ ਨੇ ਪਦਵੀ ਕੀ ਪ੍ਰਦਾਨ ਕੀਤੀ? ਮੇਰਾ ਨਾਮ ਮਨੂ ਚਾਵਲਾ ਤੋਂ ਸ਼ਿਵਰਾਨੰਦੀ ਕੀ ਪਦਵੀ ਪ੍ਰਦਾਨ ਹੋਈ ਮਹਾਕਾਲ ਭੈਰਵ ਅਖਾੜੇ ਤੋਂ ਸੋਮੀ ਕੈਲਾਸ਼ਪੁਰੀ ਮਹਾਕਾਲ ਬਾਬਾ ਜੀ ਨੇ ਕੀ ਪਦਵੀ ਪ੍ਰਦਾਨ ਕੀਤੀ? ਸ਼੍ਰੀ ਸ਼੍ਰੀ ਇੱਕ ਸੌ ਅੱਠ ਮੰਡੇਸ਼ਵਰ ਮਨੂ ਚਾਵਲਾ ਸ਼ਿਵਕਾਨੰਦੀ, ਸਮਝੇ, ਮਹਾਕਾਲ ਭੈਰਵ ਅਖਾੜੇ ਵੱਲੋਂ ਪਹਿਲਾਂ ਉਹਨਾਂ ਪਦਵੀ ਪ੍ਰਦਾਨ ਕੀਤੀ, ਫਿਰ ਉਹਨਾਂ ਨੇ ਆਪਣੇ ਗੱਦੀ ਪ੍ਰਦਾਨ ਕੀਤੀ ਕਿ ਬੈਠ। ਮੈਂ ਉਹਨਾਂ ਨੂੰ ਕਿਹਾ ਮੈਂ ਗੱਦੀ ਕੀ ਮੈਂ ਕਰਾਂਗਾ, ਮੈਨੂੰ ਕੋਈ ਕਿਸੇ ਨਹੀਂ ਤਖਤ ਦਾ ਤਾਜ ਨਹੀਂ ਚਾਹੀਦਾ, ਮੈਨੂੰ ਤੇ ਪਤਾ ਸੇਵਾ ਚਾਹੀਦੀ ਹੈ, ਜਿੱਥੇ ਮਰਜ਼ੀ ਕਰਾ ਲਓ, ਭਾਵੇਂ ਇਹ ਕਹਿੰਦਾ ਮਤਲਬ ਸ਼ਮਸ਼ਾਨ 'ਚ ਬਿਠਾ ਲਓ, ਭਾਵੇਂ ਜਿੱਦਾਂ ਮਰਜ਼ੀ ਬਿਠਾ ਲਓ, ਭਾਵੇਂ ਸੰਗਤ ਦੇ ਵਿੱਚ ਬਿਠਾ ਲਓ, ਠੀਕ ਆ ਗੱਲ।
ਹਾਂਜੀ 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 ਹਾਂਜੀ
ਹੁਣ ਬਾਬੇ ਨੇ ਆਪਣੀ ਸੇਵਾ ਆਪ ਬਖਸ਼ ਦਿੱਤੀ, ਉਹ ਕਹਿੰਦੇ ਤੇਰੀ ਡਿਊਟੀ ਲੱਗ ਗਈ, ਹੁਣ ਸੰਗਤ ਜਿਹੜੀ ਆ ਰਹੀ ਹੈ ਸਭ ਦਾ ਕਲਿਆਣ ਕਰਨਾ, ਕਿਉਂਕਿ ਕਲਯੁੱਗ 'ਚ ਪਾਪ ਵੱਧ ਰਿਹਾ, ਪਖੰਡ ਵੱਧ ਰਿਹਾ, ਵੱਧ ਰਿਹਾ ਵੱਧ ਰਿਹਾ।
ਹਾਂਜੀ ਹਾਂਜੀ,
ਜਿਹਨੂੰ ਕੋਈ ਕੰਮ ਨਹੀਂ ਉਹ ਬਾਬਾ ਬਣ ਕੇ ਬਹਿ ਜਾਂਦਾ, ਬਹਿੰਦਾ ਨਹੀਂ ਬਹਿੰਦਾ?
ਸਹੀ ਗੱਲ ਹੈ।
ਆਪਣੇ ਪੰਜਾਬ 'ਚ ਖਾਸ ਕਰਕੇ ਜਿਹਨੂੰ ਕੋਈ ਕੰਮ ਨਹੀਂ ਹੈਗਾ, ਚੱਲ ਵੀ ਇੱਧਰ ਚੋਲਾ ਪਾਇਆ, ਚੱਲ ਜੀ ਕੁਛ ਹੈ ਨਹੀਂ ਪੱਲੇ, ਚੱਲ ਬਾਬਾ, ਕਿਉਂ ਗੋਲਕਾ ਭਰਨ ਲਈ, ਸਮਝੇ, ਸਿਰ ਹਿਲਾ ਲਿਆ, ਉਹ ਕਰ ਲਿਆ।
ਸਹੀ ਗੱਲ ਹੈ, ਸਹੀ ਗੱਲ, ਸਹੀ ਗੱਲ ਹੈ।
ਦੇਖੋ ਜਿਹੜੀ ਅਸਲ ਹੁੰਦੀ ਹੈ ਉਹ ਦਿਖਾਈ ਨਹੀਂ ਜਾਂਦੀ, ਸਮਝੇ। ਹੁਣ ਦੇਖੋ ਜਿੰਨੀ ਵੀ ਸੰਗਤ ਆ ਰਹੀ ਹੈ ਬਿਨਾਂ ਸਵਾਰਥ, ਕੋਈ ਪੈਸਾ ਨਹੀਂ, ਨਿਸ਼ਕੁਲ, ਸਮਝੇ। ਕੋਈ ਵੀ ਕਹਿੰਦਾ ਮਤਲਬ ਕਿਸੇ ਵੀ ਸੰਗਤ ਨੇ ਕੋਈ ਕੋਈ ਚੜਾਵਾ ਨਹੀਂ ਹੈ, ਨਾ ਮੰਗ ਹੈਗੀ ਹੈ, ਨਾ ਚੜਾਉਣ ਦੀ ਲੋੜ ਹੈਗੀ ਹੈ, ਉੱਥੇ ਕੋਈ ਲੋੜ ਹੀ ਨਹੀਂ। ਜਦੋਂ ਇਹ ਰੱਜੇ ਤੇ ਜਾਏ ਹੈ ਕਿ ਉਹ ਬਾਬਾ ਕਹਿੰਦਾ ਮੈਂ ਮੈਂ ਦੇਣਾ, ਲੈਂਦਾ ਨਹੀਂ ਉਹ। ਉਹਨੇ ਉਹੀ ਕਿਹਾ, ਕਹਿੰਦਾ ਦੇਣ ਤੇ ਜਾਣਾ, ਲੈਣ ਤੇ ਨਹੀਂ ਆਣਾ। ਕਰ ਜਿਹੜਾ ਆਇਆ ਮੰਗਦਾ ਉਹ ਦੇ ਦੇ, ਲੈਣਾ ਨਹੀਂ। ਕਿਉਂ? ਆਪਾਂ ਕਹਿਣਾ ਮਤਲਬ ਜਿਹੜਾ ਆਪਣਾ ਸਭ ਤੋਂ ਪੁਰਾਣਾ ਧਰਮ ਕਿਹੜਾ? ਸਨਾਤਨ ਧਰਮ। ਦੇਖੋ ਸਾਰੇ ਧਰਮਾਂ ਬਾਅਦ ਚੋਂ ਬਣੇ, ਪਹਿਲੇ ਸਨਾਤਨ ਧਰਮ ਬਣਿਆ। ਹਰ ਧਰਮ ਸਨਾਤਨ ਚੋਂ ਨਿਕਲਿਆ, ਨਿਕਲਿਆ ਨਹੀਂ ਨਿਕਲਿਆ? ਮਗਰ ਕਹਿਣ ਦਾ ਮਤਲਬ ਅਸੀਂ ਕਹਿੰਦੇ ਆਪਣੇ ਕਹਿੰਦਾ ਆਪਣੇ ਤੁਸੀਂ ਧਰਮ ਸਾਰੇ ਸਾਂਝੇ ਹੈ, ਕਿਉਂਕਿ ਪਿਓ ਇੱਕੋ ਹੀ ਹੈ, ਹੈੱਡ ਇੱਕੋ ਹੀ ਹੈ। ਦੇਖੋ ਸੈਂਟਰ ਇੱਕੋ ਹੀ ਹੈ, ਬਾਕੀ ਜਿੰਨੇ ਮਰਜ਼ੀ ਤੁਸੀਂ ਚਾਰ ਖੰਭੇ ਲਾ ਲਓ, ਵਿੱਚ ਤਾਂ ਇੱਕੋ ਹੀ ਰਹਿਣਾ। ਗੱਲ ਹੋਈ ਆ, ਦੁਨੀਆ ਸਮਝਦੀ ਨਹੀਂ, ਦੁਨੀਆ ਅੱਜ ਕੱਲ੍ਹ ਚੱਲੀ ਹੈ ਭੇਡ ਚਾਲ ਦੇ ਵਿੱਚ, ਸਮਝੇ?
ਹਾਂਜੀ,
ਹੁਣ ਇਹੋ ਆ, ਆਪਾਂ ਕਹਿੰਦੇ ਪਰਮਾਤਮਾ ਦਾ ਤੁਸੀਂ ਗੁਣਗਾਨ ਕਰੋ, ਆਪਣੇ ਕਹਿੰਦੇ ਚੰਗੇ ਕੰਮ ਕਰੋ। ਹੁਣ ਲੋਕੀ ਕਹਿੰਦਾ ਮਤਲਬ ਆਪਣੇ ਧਰਮ ਕੋਈ ਵੀ ਹੈ ਯਾਰ, ਕਹਿੰਦਾ ਮਤਲਬ ਚੋਲਾ ਪਾ ਕੇ ਕੋਈ ਬਾਬਾ ਥੋੜ੍ਹਾ ਬਣ ਜਾਊਗਾ, ਮਗਰ ਕਹਿੰਦਾ ਸਿਰ ਘੁਮਾਉਣ ਨਾਲ ਕੋਈ ਕੋਈ ਬਾਬਾ ਜਾਂ ਮਾਤਾ ਕੋਈ ਕਹਿੰਦਾ ਨਹੀਂ ਆਉਂਦੀ। ਹੁਣ ਕੋਈ ਵੀ ਆ ਆਪਣੇ ਕੋਈ ਵੀ ਆਪਣਾ ਆਪਣੇ ਕੋਈ ਵੀ ਧਰਮ ਵਿੱਚ ਦੇਵੀ ਦੇਵਤਾ ਇੰਨੇ ਵਿਹਲੇ ਦੇ ਹੈ ਨਹੀਂ ਕਿਸੇ ਦੇ ਵਿੱਚ ਵਿਰਾਜਮਾਨ ਹੋ ਜਾਵੇ। ਹੁਣ ਮੇਰੀ ਗੱਲ ਉਹਨਾਂ ਨੂੰ ਕੋਈ ਸਹਿ ਨਹੀਂ ਸਕਦਾ, ਸਹਿ ਸਕਦਾ ਨਹੀਂ ਸਹਿ ਸਕਦਾ। ਤਾਂ ਆਪਾਂ ਕਹਿੰਦੇ ਪਰਮਾਤਮਾ ਦਾ ਤੁਸੀਂ ਗੁਣਗਾਨ ਕਰੋ, ਠੀਕ ਹੈ, ਐ ਨਾ ਕਹੋ ਕਿ ਮੇਰੇ ਵਿੱਚ ਆ ਗਿਆ, ਮਗਰ ਮਾਲਕ ਕਿਸੇ ਭਲਾ ਕਰੋ। ਮਗਰ ਉਹ ਆਪਣੇ ਲੋਕਾਂ ਨੇ ਕੀ ਦੁਕਾਨਦਾਰੀ ਬਣਾ ਲਈ ਹੈ। ਉਹ ਇੱਥੇ ਵੀ ਬੜੇ ਆਉਂਦੇ ਧੁਣ ਦੇ, ਮੇਰੇ 'ਚ ਮਾਤਾ ਆ ਗਈ। ਮੈਂ ਕਿਹਾ ਇੰਨੀ ਵਿਹਲੀ ਨਹੀਂ ਮਾਤਾ, ਤਾਂ ਮਾਤਾ ਇੰਨੀ ਵਿਹਲੀ ਨਹੀਂ ਇੱਥੇ ਆ ਜੂਗੀ, ਸਮਝੇ? ਕਿ ਐਕਚੁਅਲੀ ਕੀ ਹੁੰਦਾ, ਦੇਖੋ ਹੁਣ ਦੇਖੋ ਬਾਬੇ ਨੇ ਜੋ ਬਾਬੇ ਨੇ ਕਿਰਪਾ ਬਖਸ਼ੀ ਹੈ, ਜੋ ਬਾਬੇ ਨੇ ਬਖਸ਼ ਕੀਤੀ ਹੈ, ਕਹਿੰਦਾ ਮਤਲਬ ਉਹ ਮਾਲਕ ਕਰਦਾ, ਮੈਂ ਕੁਛ ਨਹੀਂ ਕਰਦਾ। ਮੇਰੇ ਤੇ ਮੇਰਾ ਤੇ ਸੁਣ ਨਾ ਮੇਰਾ ਹੈਗਾ ਨਾ ਮੇਰਾ ਹੋਊਗਾ, ਕਿਉਂਕਿ ਇਹ ਸ਼ਿੰਗਾਰ ਵੀ ਹੁੰਦਾ ਹੀ ਹੈ, ਔਰ ਕਹਿੰਦਾ ਮਤਲਬ ਜੇ ਧੂਣਾ ਵੀ ਹੁੰਦਾ ਹੀ ਹੈ, ਉਹ ਧੂਣੇ ਤੇ ਕਹਿੰਦਾ ਮਤਲਬ ਜਿਹੜੇ ਕਰਮ ਹੋ ਰਿਹਾ ਉਹ ਵੀ ਹੁੰਦਾ ਹੀ ਹੈ, ਜਿਹੜੇ ਸੰਗਤ ਆ ਰਹੀ ਉਹ ਵੀ ਹੁੰਦੀ ਹੈ। ਸਾਡਾ ਕੁਛ ਨਹੀਂ, ਅਸੀਂ ਕੀ ਕਰੀਏ ਜੇ ਸਾਡਾ ਹੈ ਹੀ ਨਹੀਂ ਕੁਛ। ਹੁਣ ਦੇਖੋ ਇਸ ਜਗ੍ਹਾ ਤੇ ਕਹਿੰਦਾ ਮੈਂ ਸਾਲ 'ਚ ਦੋ ਪ੍ਰੋਗਰਾਮ ਹੁੰਦੇ ਆ, ਇੱਕ ਮਹਾਸ਼ਿਵਰਾਤਰੀ ਤੇ ਇੱਕ ਸ਼ਿਵਰਾਤਰੀ, ਇੱਕ ਆਪਣੀ ਸਾਵਣ ਦੀ ਸ਼ਿਵਰਾਤਰੀ। ਹੁਣ ਦੋ ਅਗਸਤ ਨੂੰ ਪ੍ਰੋਗਰਾਮ ਹੈਗਾ ਆਪਣਾ ਸ਼ਿਵਰਾਤਰੀ ਦਾ, ਸਾਵਣ ਦੀ ਸ਼ਿਵਰਾਤਰੀ ਦਾ। ਤੇ Bholenath ਦੀ ਕਿਰਪਾ ਦੇ ਨਾਲ ਦੇਖੋ ਇੱਕ ਸਿੰਗਰ ਕੀਤਾ ਤੇ ਦੋ ਸਿੰਗਰਾਂ ਦੇ ਹੋਰ ਫੋਨ ਆ ਗਏ, ਕਹਿੰਦੇ ਭਾਜੀ ਮੈਨੂੰ ਵੀ ਕਹਿੰਦਾ ਸੀ ਬਾਬਾ ਜੀ ਮੈਨੂੰ ਵੀ ਮੌਕਾ ਦਿਓ ਆਉਣ ਦਾ। ਮੈਂ ਕਿਹਾ ਦੇਖੋ ਇੱਕ ਆਲਰੇਡੀ ਹੈਗਾ, ਤੇ ਸਿੰਗਰ ਨਹੀਂ ਨਹੀਂ ਆਪਾਂ ਆਉਣਾ ਜ਼ਰੂਰ ਹੈਗਾ। ਤੇ ਆਪਣੀ ਮੈਂ ਕਿਹਾ ਕਹਿੰਦਾ ਆਪਾਂ ਸੇਵਾ ਨਹੀਂ ਲੈਣੀ, ਆਪਾਂ ਸੇਵਾ ਕਰਨੀ ਹੈ, ਬਾਬੇ ਦਾ ਗੁਣਗਾਨ ਕਰਨਾ, ਆਪਾਂ ਸੇਵਾ ਨਹੀਂ, ਆਪਾਂ ਮਜੀਸ਼ੀਅਨ ਆਪਣਾ ਲਿਆਵਾਂਗੇ। ਮੈਂ ਕਿਹਾ ਆ ਜਾਓ, ਬਾਬੇ ਦਾ ਦਰਬਾਰ ਹੈ, ਇੱਥੇ ਜਿਹੜਾ ਆਵੇ ਰਾਜੀ ਰਾਵੇ, ਸਮਝੇ? ਮੈਂ ਕਿਉਂ ਕਿਸੇ ਨੂੰ ਨਾਰਾਜ਼ ਕਰਾਂ? ਕਿ ਮੈਂ ਕਿਹਾ ਤੁਹਾਡੀ ਪ੍ਰਮੋਸ਼ਨ ਹੁੰਦੀ Bholenath ਦੇ ਘਰ 'ਚ ਕਰੋ, ਸਾਨੂੰ ਕੀ ਇਤਰਾਜ਼ ਹੈ, ਕਿਸੇ ਦਾ ਕੰਮ ਬੰਦਾ ਹੋਵੇ, ਅਸੀਂ ਕਿਸੇ ਦਾ ਕੰਮ ਵਿਗਾੜਨਾ ਥੋੜ੍ਹਾ ਬਣਾਉਣਾ। ਇਹ ਦਰਬਾਰ ਇੱਥੇ ਕੋਈ ਕਹਿੰਦਾ ਜੀ ਮੈਂ ਕੋਈ ਸਮਾਨ ਭੇਜਣਾ ਹੈਗਾ ਜੀ ਤੇ ਬਾਬੇ ਦਾ ਪ੍ਰੋਗਰਾਮ ਹੈਗਾ, ਮੈਂ ਭੇਜ ਦੇ ਭਾਈ, ਤੇਰੀ ਇੱਛਾ, ਇਹ ਦਰਬਾਰ ਭੋਲੇ ਦਾ, ਮੈਨੂੰ ਥੋੜ੍ਹਾ ਭੇਜਣਾ। ਇਸ ਸ਼ਿਵਰਾਤਰੀ ਜੋ ਕਿਸੇ ਦੀ ਇੱਛਾ ਹੈਗੀ ਆ ਕਰ ਲਵੇ, ਆਪਾਂ ਨੂੰ ਕੋਈ ਮਨਾ ਥੋੜ੍ਹਾ ਹੈਗਾ। ਉਹ ਮੇਰੀ ਗੱਲ ਸੁਣੋ, ਕੋਈ ਕੋਈ ਭਗਤ ਆਇਆ, ਉਹ ਕਹਿੰਦਾ ਜੀ ਮੇਰਾ ਕਹਿਣਾ ਸੀ, ਮੈਂ ਫੋਨ ਆਇਆ ਮੈਨੂੰ, ਕਹਿੰਦੇ ਦੋ ਕੁਇੰਟਲ ਆਟਾ ਭੇਜ ਦਵਾਂ, ਮੈਂ ਭੇਜ ਦੇ ਭਾਈ। ਇੱਧਰ ਕਹਿੰਦੇ ਸ਼ਿਵਰਾਤਰੀ ਭੇਜਣਾ, ਕਿਹੜੋਂ ਭੇਜਣਾ? ਮੈਂ ਕਿਹਾ ਤੇਰੀ ਇੱਛਾ, ਤੇਰੀ ਇੱਛਾ। ਇਹ ਦਰਬਾਰ ਹੈ ਭੋਲੇ ਦਾ, ਇਹ ਸ਼ਮਸ਼ਾਨ ਹੈ। ਇੱਥੇ ਜਿਹੜਾ ਜੋ ਜੋ ਆਇਆ ਉਹ ਭੋਲੇ ਲਈ ਆਇਆ, ਸਾਡੀ ਲੋੜ ਹੈ।
ਠੀਕ।
ਨਾਲੇ ਅਸੀਂ ਨਾ ਲੈਣਾ ਨਾ ਦੇਣਾ। ਇਹ ਸੁਸਾਇਟੀ ਭੋਲੇ ਦੀ ਹੈ, ਪ੍ਰਧਾਨ ਭੋਲਾ ਹੈ, ਮਿਲ ਕੇ ਹੋਣਾ ਹੈ, ਸਭ ਦੇ ਸਹਿਯੋਗ ਦੇ ਨਾਲ ਹੋਣਾ ਹੈ।
ਹਾਂ।
ਜੇ ਆਪਾਂ ਕਹਿੰਦਾ ਮਤਲਬ ਹਰ ਇਨਸਾਨ ਕਹਿੰਦਾ ਆਪਾਂ ਦਸਵੰਤ ਕੱਢੀਏ ਆਪਣੇ, ਕਹਿੰਦੇ ਆ ਦਸਵੰਤ ਕੱਢੀਏ।
ਹਾਂਜੀ।
ਮੈਂ ਕਹਿੰਦਾ ਦਸਵੰਤ ਦੀ ਜਗ੍ਹਾ ਤੁਸੀਂ ਚੌਥਾ ਹਿੱਸਾ ਕੱਢੋ, ਦਸਵੰਤ ਨਹੀਂ, ਚਾਰ ਹਿੱਸੇ, ਇੱਕ ਹਿੱਸਾ ਬਾਬੇ ਨਾਮ ਤੇ ਕੱਢੋਗੇ, ਤੁਹਾਡੀ ਕਮਾਈ ਹੋਰ ਵਧੂਗੀ।
ਹਾਂਜੀ।
ਜਾਂ ਤਾਂ ਮੰਨ ਲਓ ਕਿ ਸੌ ਰੁਪਏ ਤੁਸੀਂ ਕਮਾਇਆ ਅੱਜ, ਤਾਂ ਤੁਸੀਂ ਪੱਚੀ ਰੁਪਏ ਬਾਬੇ ਨਾਮ ਤੇ ਕੱਢਤੇ, ਕੱਲ੍ਹ ਤੁਹਾਨੂੰ ਦੋ ਸੌ ਕਮਾਈ ਆ ਗਈ, ਫਿਰ ਪੰਜਾਹ ਕੱਢਤੇ, ਪਰਸੋਂ ਤੁਹਾਡੇ ਕੋਲ ਤਿੰਨ ਸੌ ਆ ਗਏ, ਸਮਝੇ?
ਹਾਂਜੀ।
ਫਿਰ ਆਪਾਂ ਕੀ ਕਰਨਾ? ਬਾਬਾ ਕਹਿੰਦਾ ਕਮਾਈ ਵਧਾ, ਕਮਾਈ ਤਦੀ ਵਧਣੀ ਹੈ ਜੋ ਤੁਸੀਂ ਇੱਧਰ ਧਰਮ ਦੇ ਕੰਮ ਚਲਾਣੀ ਹੈ। ਆਪਾਂ ਧਰਮ ਦਾ ਕੰਮ ਵੀ ਨਾਲ ਚੱਲਣਾ ਹੈ।
ਜੇ ਜੇ ਹੁਣ ਆਪਾਂ ਇਹ ਸ਼ਿੰਗਾਰ ਕਰਨੀ ਵਾ- ਆਈ ਵਾਪਸ ਆਈਏ, ਸ਼ਿੰਗਾਰ ਨੂੰ ਕਿੰਨਾ ਟਾਈਮ ਲੱਗਦਾ ਤੁਹਾਨੂੰ ਡੇਲੀ ਕਰਨ ਜਾਂ ਸੋਮਵਾਰ ਸੋਮਵਾਰ ਕਰਨ ਵਾਸਤੇ?
ਲਗਭਗ ਢਾਈ ਤਿੰਨ ਘੰਟੇ ਲੱਗ ਜਾਂਦੇ ਆ।
ਠੀਕ ਹੈ ਜੀ।
ਮਾਲਕ ਦੇ ਉੱਤੇ ਹੈ, ਮਾਲਕ ਜਦੋਂ ਮੂਡ ਹੋਵੇ ਦਸ ਮਿੰਟ 'ਚ ਵੀ ਤਿਆਰ ਹੋ ਜਾਂਦਾ।
ਠੀਕ ਹੈ ਜੀ।
ਠੀਕ ਹੈ, ਜੇ ਮਾਲਕ ਆਪਣੀ ਮਸਤੀ 'ਚ ਬੈਠਾ ਹੋਵੇ, ਕਹਿੰਦਾ ਮੈਂ ਨਹੀਂ ਪੂਰਾ ਤਿਆਰ ਹੋਣਾ ਫੁੱਲ, ਤਿੰਨ ਘੰਟੇ ਲੈ ਹੀ ਲੈਣੇ ਉਹਨਾਂ ਨੇ।
ਠੀਕ ਹੈ ਜੀ। ਠੀਕ ਹੈ ਜੀ। ਜੇ ਆਪਾਂ ਗੱਲ ਕਰੀਏ ਤੁਹਾਨੂੰ ਅੱਜ ਸਾਉਣ ਸਾਵਣ ਦੇ ਮਹੀਨੇ 'ਚ ਭਗਤ ਕਿਹੜੇ ਕਿਹੜੀਆਂ ਮਨੋਕਾਮਨਾ ਲੈ ਕੇ ਆਉਂਦੇ ਨੇ?
ਦੇਖੋ, ਮੈਂ ਕਹਿੰਦਾ ਪ੍ਰਮਾਤਮਾ ਇਹ ਭੋਲੇਨਾਥ ਕਹਿੰਦੇ ਧਰਤੀ ਲੋਕ ਤੇ ਉਹ ਕਹਿੰਦੇ ਆਲ ਇਨ ਵਨ ਸਮਝੋ। ਜਿਹੜਾ ਕਹਿੰਦਾ ਮੇਰੀ ਇਹ ਮਨੋਕਾਮਨਾ ਕੀ ਭੋਲੇਨਾਥ ਮੈਂ ਇੰਨੇ ਸਾਲ ਹੋ ਗਿਆ ਮੈਂ ਦੁਖੀ ਹੈਗਾ, ਮੇਰਾ ਕੰਮ ਨਹੀਂ ਹੋਇਆ, ਉਹ ਭੋਲੇਨਾਥ ਕਹਿੰਦੇ ਤੂੰ ਆ ਤੇ ਜਾ, ਬਾਕੀ ਤੇਰੇ ਕਰਮ ਹੈਗੇ ਆ, ਕਰਮ ਦੇ ਹਿਸਾਬ ਨਾਲ ਹੋਣਾ ਹੈ। ਕਈ ਵਾਰ ਕਹਿੰਦੇ ਆਪਾਂ ਕੁੰਡੇ ਖੜਕਾਉਂਦੇ ਰਹੇ ਨੇ ਰਹੇ ਨੇ, ਮਾਲਕ ਨੇ ਜਦੋਂ ਕੁੰਡਾ ਖੋਲ੍ਹਣਾ ਹੁੰਦਾ ਉਹ ਕਹਿੰਦਾ ਮਤਲਬ ਆਪਾਂ ਅੱਕ ਕੇ ਚੱਲ ਜਾਂਦੇ ਹਾਂ।
ਹਾਂਜੀ।
ਵਿਸ਼ਵਾਸ ਪਰਮਾਤਮਾ ਤੇ ਰੱਖੋਗੇ ਸਭ ਕੁਝ ਹੋਊਗਾ।
ਹਾਂਜੀ।
ਕਹਿੰਦੇ ਆ ਆਸ ਨਾ ਰੱਖੋ, ਵਿਸ਼ਵਾਸ ਰੱਖੋ। ਇੱਕ ਆਸ ਟੁੱਟ ਜਾਂਦੀ ਹੈ, ਵਿਸ਼ਵਾਸ ਕਦੇ ਟੁੱਟਦਾ ਨਹੀਂ।
ਹਾਂਜੀ।
ਜੇ ਤੁਸੀਂ ਵਿਸ਼ਵਾਸ ਕਹਿੰਦਾ ਆਸ ਰੱਖ ਕੇ ਆਏ ਹੋ, ਮੇਰਾ ਉੱਥੇ ਜਾਵਾਂਗਾ ਮੇਰਾ ਕੰਮ ਹੋਊਗਾ, ਮੈਂ ਤਾਂ ਹੀ ਜਾਵਾਂਗਾ, ਨਹੀਂ ਤੇ ਮੈਂ ਕੀ ਲੈਣਾ ਦੇਣਾ, ਬੜੇ ਦਰਬਾਰ ਹੈਗੇ ਆ।
ਹਾਂਜੀ।
ਸਹੀ ਹੈ। ਜ਼ਿਆਦਾਤਰ ਲੋਕਾਂ ਦੇ ਅੰਦਰ ਕੀ ਹੁੰਦੀ ਹੈ, ਇੱਕ ਮੇਰੀ ਗੱਲ ਸੁਣੋ, ਧੂਣ ਦੇ ਵੀ ਕਈ ਲੋਕ ਇੱਧਰ ਆਉਂਦੇ ਆ, ਮੈਂ ਉਹਨਾਂ ਨੂੰ ਇੱਕੋ ਚੀਜ਼ ਕਹਿੰਦਾ, ਤੁਸੀਂ ਮੇਰੇ ਕੋਲ ਨਹੀਂ ਆਉਣਾ, ਭੋਲੇਨਾਥ ਕੋਲ ਆਉਣਾ, ਠੀਕ ਹੈ। ਮੈਂ ਤੇ ਸਿਰਫ ਉਹਨਾਂ ਸੇਵਕ ਹਾਂ ਚਰਨਾਂ ਦਾ, ਮੇਰੇ ਮਾਲਕ ਦਾ ਹੁਕਮ, ਮੇਰੇ ਮਾਲਕ ਦੀ ਇਹ ਮੇਰੇ ਮਾਲਕ ਦੀ ਨਗਰੀ ਹੈ।
ਹਾਂਜੀ।
ਤੁਸੀਂ ਉਹਨਾਂ ਦੇ ਆ ਦਰਬਾਰ 'ਚ ਆਉਣਾ, ਸਿਰਫ ਘਰੋਂ ਸੋਚ ਕੇ ਆਉਣਾ ਕਿ ਮੈਂ ਠੀਕ ਹੋਣਾ ਹੈ, ਠੀਕ ਹੈ।
ਹਾਂਜੀ।
ਆਪਾਂ ਬਾਬੇ ਦਰਬਾਰ 'ਚ ਆ ਰਹੇ ਹਾਂ। ਇਹ ਦਰਬਾਰ ਇੱਧਰ ਤੁਹਾਨੂੰ ਦੱਸਾਂ ਇੰਨਾ ਕੁ ਪਾਵਰਫੁੱਲ ਹੈ ਸ਼ਮਸ਼ਾਨ, ਕਿਸੇ ਨੂੰ ਪਤਾ ਹੀ ਨਹੀਂ। ਇੱਥੇ ਤੁਸੀਂ ਤੁਸੀਂ ਫਸਟ ਟਾਈਮ ਆਏ ਹੋ, ਠੀਕ ਹੈ, ਤੁਹਾਨੂੰ ਨਹੀਂ ਪਤਾ ਤੁਹਾਡੀ ਪ੍ਰਮੋਸ਼ਨ ਬਾਬੇ ਨੇ ਕੀਤਾ ਆਟੋਮੈਟਿਕ, ਉਹ ਪ੍ਰਮੋਸ਼ਨ ਆਟੋਮੈਟਿਕ ਕਰ ਦਿੰਦਾ ਹੈ।
ਹਾਂਜੀ।
ਹੁਣ ਖੰਨਾ ਸਾਹਿਬ ਹੈ, ਠੀਕ ਹੈ, ਆਟੋਮੈਟਿਕ ਇਹ ਦਰਬਾਰ ਐਸਾ ਹੈ ਜਿਹੜਾ ਆ ਗਿਆ ਇੱਥੇ ਪ੍ਰਮੋਸ਼ਨ ਆਟੋਮੈਟਿਕ ਹੈ, ਕਹਿਣ ਦੀ ਲੋੜ ਨਹੀਂ। ਉਹ ਕਹਿੰਦੇ ਤੂੰ ਆਇਆ ਝੁੱਕ ਕੇ ਆਇਆ ਤੇ ਬਸ ਜੈ ਸ਼ੰਕਰ ਹੈ। ਤੁਸੀਂ ਮਨੋਕਾਮਨਾ ਦੀ ਗੱਲ ਕੀਤੀ ਕਿ ਮਨੋਕਾਮਨਾ ਇੱਦਾਂ ਹੁੰਦੀ ਹੈ, ਤੁਸੀਂ ਮਨ ਦੇ ਵਿੱਚ ਸੋਚ ਕੇ ਆਏ, ਹੇ ਪ੍ਰਭੂ ਮੈਂ ਬੜੇ ਦਿਨ ਤੋਂ ਪਰੇਸ਼ਾਨ ਹਾਂ, ਮੇਰਾ ਕਾਰਜ ਨਹੀਂ ਹੋ ਰਿਹਾ, ਤੇ ਜਵਾਬ ਕੀ ਆਉਂਦਾ, ਰੁਕ, ਵੇਟ ਕਰ, ਸਬਰ ਕਰ, ਤੇ ਸਭ ਕੁਝ ਹੋਊਗਾ।
ਹਾਂਜੀ। ਹਾਂਜੀ। ਹਾਂਜੀ।
ਕਿਉਂ? ਕਿਉਂਕਿ ਤੁਹਾਡੀ ਜਿਹੜੀ ਵੀ ਕਹਿਣਾ ਕੋਈ ਵੀ ਆਪਣੇ ਕੰਮ ਕਰਮ ਰੁਕਦਾ, ਕਾਰਜ ਰੁਕਦਾ, ਆਪਣੇ ਨੁਕਸਾਨ ਹੁੰਦੇ, ਸਭ ਆਪਣੇ ਕਰਮਾਂ ਦੇ ਹਿਸਾਬ ਦੇ ਨਾਲ ਹੈ।
ਹੁਣ ਦੇਖੋ, ਮੇਰਾ ਵੀ ਕੋਈ ਕਰਮ ਹੋਣਾ ਹੈ, ਮੈਂ ਪਿਛਲੇ ਜਨਮ ਦੇ ਵਿੱਚ ਕੁਝ ਪੈਂਡਿੰਗ ਰਹਿ ਗਿਆ ਹੋਣਾ ਹੈ ਮੇਰਾ, ਜੋ ਪਰਮਾਤਮਾ ਨੇ ਆਪਣੇ ਚਰਨਾਂ 'ਚ ਲਾ ਲਿਆ। ਦੋ ਹਜ਼ਾਰ ਤੇਰਾਂ ਤੋਂ ਪਹਿਲੇ ਮੇਰੀ ਲਾਈਫ ਕੁਝ ਹੋਰ ਸੀ, ਮੈਨੂੰ ਪਤਾ ਹੀ ਨਹੀਂ ਸੀ ਮੈਂ ਇਹ ਵੀ ਲਾਈਫ ਇਹ ਵੀ ਲਾਈਫ ਜੀਣੀ ਹੈ, ਸਮਝੇ? ਪਹਿਲੇ ਮੈਨੂੰ ਇੱਧਰ
ਇੱਕ ਨਾਲ ਆਪਾਂ ਤੁਹਾਨੂੰ ਵਿਚਾਲੇ ਰੋਕਦਾ, ਜੇ ਮਨੋਕਾਮਨਾ ਕਈ ਨਾ ਤਾਂ ਪਖੰਡ ਦੀ ਗੱਲ ਕਰਦੇ ਆ, ਮਨੋਕਾਮਨਾ ਪੂਰੀਆਂ ਕਰਨ ਵਾਸਤੇ ਵੀ ਕਹਿੰਦੇ ਵੀ ਇੱਕੀ ਸੌ ਦਾ ਚੜਾਵਾ ਚੜਾਓ, ਤੁਹਾਡੀ ਮਨੋਕਾਮਨਾ ਮਨੋਕਾਮਨਾ ਪੂਰੀ ਹੋ ਜਾਊਗੀ, ਭੋਲੇ ਸ਼ੰਕਰ ਨੂੰ ਆਹ ਪ੍ਰਸ਼ਾਦ ਚੜਾਓ, ਮਨੋਕਾਮਨਾ ਪੂਰੀ ਹੋ ਜਾਊਗੀ। ਉਹ ਕਿੰਨਾ ਕੁ ਸੱਚ ਆ? ਕੀ ਇਦਾਂ ਹੁੰਦਾ ਵਾ ਇੱਕੀ ਸੌ ਦਾ ਚੜਾਵੇ ਨਾਲ ਹਰ ਇੱਕ ਚੀਜ਼ ਦਾ ਹੱਲ ਮਿਲ ਹੋ ਜਾਊ?
ਮੈਂ ਤੁਹਾਨੂੰ ਦੱਸਣ ਲੱਗਿਆ, ਪਰਮਾਤਮਾ ਕਦੀ ਵੀ ਨਹੀਂ ਚੜਾਵਾ ਮੰਗਦਾ, ਠੀਕ ਹੈ?
ਹਾਂਜੀ
ਮਾਲਕ ਦਿੰਦਾ, ਮਾਲਕ ਕਹਿੰਦਾ ਲੈਂਦਾ ਨਹੀਂ ਹੈ। ਮਾਲਕ ਨੇ ਕੀ ਕਰਨਾ? ਮਾਲਕ ਤੇ ਦੇਣ 'ਚ ਬੈਠਾ ਹੈ। ਮਾਲਕ ਕਹਿੰਦਾ ਤੁਸੀਂ ਆਓ, ਝੋਲੀਆਂ ਭਰ ਕੇ ਲੈ ਜਾਓ, ਤੁਸੀਂ ਮੈਨੂੰ ਕੀ ਚੜਾਉਂਗੇ? ਤੁਹਾਡੇ ਕੋਲ ਹੈ ਕੀ ਹੈ? ਜਿਹੜਾ ਵੀ ਦਿੱਤਾ ਮੇਰਾ ਹੀ ਦਿੱਤਾ ਹੈ, ਸਮਝੇ? ਜਿਹੜੀ ਆਪਾਂ ਕਹਿੰਦੇ ਇੱਕੀ ਸੌ, ਇਕਵੰਜਾ ਸੌ, ਇਕੱਤੀ ਸੌ, ਆਓ ਜੀ ਭੇਟ ਚੜਾਓ ਜੀ, ਤੁਹਾਡਾ ਕਾਰਜ ਹੋਊਗਾ, ਚਾੜਾ ਹੋਊਗਾ, ਫਲਾਣਾ ਹੋਊਗਾ, ਉਹ ਸਭ ਪਤਾ ਕਿਉਂ ਪਖੰਡ ਹੈ? ਉਹ ਦੁਕਾਨਦਾਰੀ ਹੈ। ਉਹਨੇ ਕਹਿਣਾ ਜੀ ਆਓ ਜੀ ਫਲਾਣਾ ਸੋਮਵਾਰ ਆਓ ਜੀ, ਮੰਗਲਵਾਰ ਜੀ, ਬੁੱਧਵਾਰ ਆਓ, ਵੀਰਵਾਰ ਆਓ ਜੀ, ਕੁਛ ਵੀ ਆਓ, ਠੀਕ ਹੈ ਜੀ। ਕਹਿਣ ਦਾ ਮਤਲਬ ਆਪਣੇ ਸਨਾਤਨ ਧਰਮ ਦੇ ਵਿੱਚ ਕੀ ਹੈ, ਲੋਕਾਂ ਨੇ ਜ਼ਿਆਦਾ ਕੀ ਹੈ, ਜ਼ਿਆਦਾ ਗੱਦੀਆਂ ਕਰ ਰਹੀ ਹੈ, ਪੀਰਾਂ ਦੀ ਗੱਦੀਆਂ ਲਾਈ ਹੈ। ਆਪਣਾ ਹਿੰਦੂ ਹੋ ਕੇ ਕਹਿਣ ਦਾ ਮਤਲਬ ਹਿੰਦੂ ਹੋ ਗਿਆ, ਕੋਈ ਵੀ ਆਪਣਾ ਕਹਿਣਾ ਸਿੱਖ ਭਰਾ ਜਾਂ ਕੋਈ ਵੀ ਆਪਣਾ ਕਹਿਣਾ ਮਤਲਬ ਕੋਈ ਵੀ ਹੋ ਗਿਆ, ਸਨਾਤਨੀ ਭਰਾ ਹੋ ਗਿਆ ਆਪਣਾ, ਉਹਨਾਂ ਨੇ ਕੀ ਕੀਤਾ? ਸਿੱਧਾ ਹੀ ਆਪਣਾ ਕਨਵਰਟ ਕੀ ਕਰ ਲਿਆ, ਸਿੱਧਾ ਹੀ ਪੀਰ ਪੀਰਾਂ ਦੀ ਗੱਦੀ ਲਾ ਲਈ। ਸਿਰਫ ਕਿਉਂ ਲਾ ਲਈ? ਕਿਉਂਕਿ ਉਹਨਾਂ ਨੂੰ ਆਪਣੀ ਦੁਕਾਨਦਾਰੀ ਕੋਈ ਚਲਾਣੀ, ਠੀਕ ਹੈ। ਮੈਂ ਪਤਾ ਕੀ ਕਹਿਣਾ ਚਾਹੁੰਦਾ, ਦੇਖੋ ਆਪਣਾ ਸਨਾਤਨ ਧਰਮ ਸਭ ਤੋਂ ਕਹਿਣਾ ਮਤਲਬ ਸ਼੍ਰੇਸ਼ਠ ਹੈ, ਠੀਕ ਹੈ। ਦੇਖੋ ਮੈਂ ਵੀ ਹਾਂ, ਮੈਂ ਗੁਰਦੁਆਰਾ ਸਾਹਿਬ ਵੀ ਜਾਂਦਾ, ਦਰਬਾਰ ਬਾਬੇ ਦਰਬਾਰ 'ਚ ਬੈਠਾ, ਠੀਕ ਹੈ। ਹੁਣ ਮੇਰੀ ਮੈਂ ਕੀ ਹੈ, ਮੇਰੀ ਕਾਸਟ ਕੀ ਚਾਵਲਾ, ਹੁਣ ਸਾਡੇ ਅੱਧੇ ਪਰਿਵਾਰ ਸਿੱਖ ਪਰਿਵਾਰ 'ਚੋਂ ਹੈ, ਠੀਕ ਹੈ। ਤੇ ਆਪਾਂ ਕਹਿਣਾ ਮਤਲਬ ਜੇ ਬਾਬੇ ਹੈ ਤੇ ਭੋਲੇਨਾਥ ਇੱਕੋ ਹੀ ਹੈ। ਹੁਣ ਆਪਣੇ ਦਰਬਾਰ ਸਾਹਿਬ 'ਚ ਬਾਬਾ ਜੀ ਕਹਿੰਦਾ ਹਰੀ ਮੰਦਰ ਸਾਹਿਬ ਕਹਿੰਦੇ, ਹਰੀ ਮੰਦਰ, ਹਰੀ ਕਾ ਮੰਦਰ ਹੈਗਾ, ਤੇ ਆਪਣੇ ਹਰ ਗ੍ਰੰਥ 'ਚ ਕਹਿੰਦਾ ਰਾਮ ਜੀ ਦਾ ਨਾਮ ਆ ਰਿਹਾ ਆ ਰਿਹਾ ਕਿਉਂ? ਸਾਰੇ ਨਾਲ ਹੀ ਹੈ। ਤੇ ਬਾਬਾ ਜੀ ਸਭ ਤਪ ਕੀਤੇ ਹੈ, ਉਹ ਸਾਰੇ ਬਾਬਾ ਜੀ ਇੱਕ ਅਵਤਾਰ ਹੈ। ਆਪਣੇ ਬਾਬਾ ਜੀ ਗੁਰੂ ਨਾਨਕ ਦੇਵ ਜੀ ਇੱਕ ਅਵਤਾਰ ਸੀ, ਠੀਕ ਹੈ, ਵਿਸ਼ਨੂੰ ਭਗਵਾਨ ਜੀ ਅਵਤਾਰ ਸੀ। ਤੇ ਆਪਾਂ ਕਹਿਣਾ ਮਤਲਬ ਇਹ ਲੋਕੀ ਹੁਣ ਕਹਿਣਾ ਕੀ, ਹੁਣ ਜਿਹੜਾ ਤੁਸੀਂ ਦੇਖੋ ਇਹਨਾਂ ਨੇ ਜਿਹੜੇ ਅੱਜ ਕੱਲ੍ਹ ਦੁਨੀਆ ਪਰੇਸ਼ਾਨ ਹੈ, ਕੋਈ ਵੀ ਕਿਸੇ ਜਗ੍ਹਾ ਚੱਲ ਜਾਂਦੀ ਹੈ, ਇੱਕੀ ਸੌ ਇਕੱਤੀ ਸੌ ਤੁਸੀਂ ਗੱਲ ਕੀਤੀ, ਉਹ ਕਿਉਂ ਲੈਂਦੇ ਆ? ਉਹ ਦੁਕਾਨਦਾਰ ਚਲਾਉਂਦੇ ਆ, ਸਮਝੇ? ਬੰਦਾ ਇੱਕ ਵਾਰੀ ਆਇਆ ਜੀ, ਹਾਂਜੀ ਤੁਹਾਡਾ ਕੰਮ ਹੋ ਜਾਊਗਾ ਜੀ, ਹੋ ਜਾਊਗਾ। ਹੁਣ ਦੇਖੋ ਜਿਹੜਾ ਅੱਜ ਕੱਲ੍ਹ ਕੀ ਲੋਕਾਂ ਨੂੰ ਚੱਲਿਆ ਹੈ ਕਿ ਜਿੰਨੇ ਵੀ ਤੁਹਾਨੂੰ ਜੀ ਮਸਾਨ ਖਵਾਤੀ ਗਈ ਹੈ ਕਿਸੇ ਨੂੰ, ਕੋਈ ਕਿਸੇ ਨੂੰ ਮਸਾਨ ਖਵਾਤੀ ਹੈ, ਕਿਸੇ ਜਾਦੂ ਟੂਣਾ ਕਰਤਾ ਹੈ, ਕੁਝ ਵੀ ਕਰਤਾ ਹੈ, ਠੀਕ ਹੈ, ਹੁੰਦੀ ਹੈ ਚੀਜ਼ਾਂ, ਮਗਰ ਕਹਿਣ ਦਾ ਮਤਲਬ ਉਹ ਸਾਰੇ ਜ਼ਿਆਦਾਤਰ ਨੱਬੇ ਪਰਸੈਂਟ ਪਖੰਡ ਹੁੰਦੇ ਆ, ਸਮਝੇ? ਪਖੰਡ ਕਿਉਂ ਦੁਨੀਆ ਕਰਦੀ ਹੈ? ਪੈਸੇ ਬਣਾ ਲਈ। ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਪਰੇਸ਼ਾਨ ਹੋ, ਤੁਸੀਂ ਕਿਸੇ ਕੋਲ ਚਲੇ ਗਏ ਹੋ, ਕਿਸੇ ਵੀ ਆਪਣਾ ਕਹਿਣਾ ਮਤਲਬ ਕਿਸੇ ਪੁਜਾਰੀ ਕੋਲ ਚਲੇ ਗਏ ਹੋ, ਕਿਸੇ ਤਾਂਤਰਿਕ ਕੋਲ ਚਲੇ, ਕਿਸੇ ਕੋਲ ਚਲੇ ਗਏ, ਕਿਸੇ ਬਾਬੇ ਕੋਲ ਚਲੇ ਗਏ, ਉਹਨੇ ਕਹਿਣਾ ਜੀ ਤੇਰੇ ਤੇ ਜੀ ਕਾਲਾ ਜਾਦੂ ਕੀਤਾ ਹੈ। ਉਹਨੇ ਕਹਿਣਾ ਹਾਂਜੀ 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 ਹੋਇਆ, ਤੁਸੀਂ ਕਿੱਦਾਂ ਹੋਊਗਾ ਜੀ? ਕਿ ਲੱਗਣਾ ਇੱਕੀ ਹਜ਼ਾਰ ਰੁਪਈਆ, ਸਮਝੇ?
ਹਾਂਜੀ।
ਇੱਕੀ ਹਜ਼ਾਰ ਲੱਗਣਾ, ਤੇਰਾ ਹੋ ਜਾਊਗਾ ਹੱਲ, ਤੁਸੀਂ ਇੱਦਾਂ ਕਰੋ ਮੈਨੂੰ ਪੂਜਾ ਕਰਾਉਣੀ ਪੈਣੀ ਹੈ। ਲੋਕੀ ਇੱਦਾਂ ਕਰਦੇ, ਇੱਦਾਂ ਬਾਬੇ ਦੇ ਨਾਮ ਤੇ ਪੈਸੇ, ਕਹਿਣ ਦਾ ਮਤਲਬ ਪਰਮਾਤਮਾ ਦੇ ਨਾਮ ਤੇ ਜਾਂ ਫਰੇਬ ਦੇ ਨਾਮ ਤੇ ਲੁੱਟ ਲੈਂਦੇ ਆ, ਮਗਰ ਇੱਧਰ ਕੋਈ ਚੀਜ਼ ਨਹੀਂ ਹੁੰਦੀ ਕੁਛ ਵੀ, ਠੀਕ ਹੈ। ਲੋਕੀ ਜ਼ਿਆਦਾ ਭਰਮ 'ਚ ਜ਼ਿਆਦਾ ਪੈਂਦੇ ਆ। ਹੁਣ ਇੱਥੇ ਬੜੇ ਕੇਸ ਆਉਂਦੇ ਧੂਣੇ ਦੇ, ਠੀਕ ਹੈ ਜੀ, ਕੋਈ ਕਾਲਾ ਮੈਨੂੰ ਕਿਸੇ ਨੇ ਕਾਲਾ ਜਾਦੂ ਕੀਤਾ, ਕਿਸੇ ਨੇ ਕੁਝ ਕੀਤਾ, ਜਿੱਦਾਂ ਹੀ ਕਹਿਣਾ ਭਬੂਤੀ ਜਾਂ ਮਸਤਕ ਲੱਗਦੀ ਹੈ, ਮੈਨੂੰ ਆਟੋਮੈਟਿਕ ਪਤਾ ਲੱਗ ਜਾਂਦਾ, ਭੋਲੇਨਾਥ ਆਟੋਮੈਟਿਕ ਸੰਕੇਤ ਦਿੰਦੇ ਆ, ਕੁਛ ਨਹੀਂ ਹੈ।
ਕਿਉਂਕਿ ਉਹ ਜਦੋਂ ਭਬੂਤੀ ਲੱਗਣੀ, ਜੇ ਕੁਛ ਚੀਜ਼ ਹੈਗੀ, ਉਹ ਨੱਚਣ ਲੱਗ ਜਾਣੀ ਆਟੋਮੈਟਿਕ, ਟੱਪਣ ਲੱਗ ਜਾਣੀ ਹੈ। ਜਦੋਂ ਕਹਿਣਾ ਕਿਸੇ ਕੁਛ ਹੈ ਹੀ ਨਹੀਂ, ਉਹ ਟੱਪਣਾ ਹੀ ਨਹੀਂ, ਹੋਣਾ ਹੀ ਨਹੀਂ। ਇਹ ਤੇ ਜਿੰਨ ਜੂਨ ਸਭ ਕੁਛ A to Z ਕੁਛ ਵੀ ਨਹੀਂ ਹੈ। ਮਾਲਕ ਬੈਠਾ ਨਾਲ ਤੁਹਾਡੇ, ਉਹ ਤੁਹਾਡਾ ਕੁਛ ਵਿਗੜ ਨਹੀਂ ਸਕਦਾ। ਅੱਜ ਕੱਲ੍ਹ ਦੁਨੀਆ ਬਸ ਭੇਡ ਚਾਲ 'ਚ ਫਸੀ ਹੈ, ਹੋਰ ਕੁਛ ਨਹੀਂ ਹੈ। ਆਪਾਂ ਨੂੰ ਸਿਰਫ ਇੱਕ ਗਾਈਡ ਗਾਈਡਨੈਸ ਦੀ ਲੋੜ ਹੈਗੀ ਹੈ, ਸਮਝੀ? ਇੱਕ ਗਾਈਡਨੈਸ ਕੀ ਹੈ? ਤੁਸੀਂ ਕੋਈ ਚੱਕਰ 'ਚ ਨਾ ਪਾਓ, ਸਿਰਫ ਪਰਮਾਤਮਾ ਦੇ ਕਹਿਣਾ ਇੱਕ ਪਿਓ ਬਣਾ ਲਓ। ਜ਼ਿਆਦਾ ਮੈਂ ਜ਼ਿਆਦਾ ਨਹੀਂ ਕਹਿਣਾ, ਮੱਥਾ ਸਭ ਨੂੰ ਟੇਕੋ, ਸਾਰੇ ਕਹਿੰਦੇ ਪੂਜਨੀ ਹੈ। ਮੈਂ ਕਹਿੰਦਾ ਆਪਣੇ ਵੱਡਿਆਂ ਨੂੰ ਵੀ ਟੇਕੋ, ਸਮਝੇ? ਵੱਡਿਆਂ ਨੂੰ ਵੀ ਮੰਨੋ, ਵੱਡਿਆਂ ਦੇ ਆਪਣੇ ਘਰ ਦੇ ਸਭ ਤੋਂ ਪਹਿਲੇ, ਸਭ ਬਾਹਰ ਤੇ ਛੱਡੋ, ਪਹਿਲੇ ਆਪਣੇ ਮਾਂ ਪਿਓ ਨੂੰ ਕਹਿਣਾ ਪੂਜੋ, ਪਹਿਲੇ ਮਾਂ ਪਿਓ ਦਾ ਸਤਿਕਾਰ ਕਰੋ, ਠੀਕ ਹੈ? ਜੋ ਮਾਂ ਪਿਓ ਦਾ ਆਪਾਂ ਸਤਿਕਾਰ ਕਰਾਂਗੇ ਤੇ ਤਾਂ ਹੀ ਪਰਮਾਤਮਾ ਖੁਸ਼ ਹੋਊਗਾ। ਯਾਰ ਦੇਖੋ, ਮੈਂ ਨਹੀਂ ਕਹਿੰਦਾ ਤੁਸੀਂ ਇੱਥੇ ਜਾਓ ਇੱਥੇ ਜਾਓ, ਮੈਂ ਕਹਿਣਾ ਤੁਸੀਂ ਸਿਰਫ ਆਪਣੇ ਮਾਂ ਪਿਓ ਦੀ ਸੇਵਾ ਕਰੋ, ਸਭ ਤੋਂ ਵੱਡਾ ਦਰਬਾਰ ਹੋਈ ਹੈ। ਲੋਕੀ ਕੀ ਕਹਿੰਦੇ ਆ, ਵਿਆਹ ਹੋ ਜਾਂਦਾ ਮਾਂ ਪਿਓ ਨੂੰ ਬਾਹਰ ਕੱਢ ਦਿੰਦੇ ਆ। ਕਿਉਂ? ਗਲਤ ਹੈ। ਆਪ ਜਿਨ੍ਹਾਂ ਨੇ ਜੰਮਿਆ, ਜਿਨ੍ਹਾਂ ਨੇ ਮਾਂ ਪਿਓ ਜੰਮ, ਜਿਸ ਮਾਂ ਪਿਓ ਨੇ ਆਪਣਾ ਬੱਚਾ ਜੰਮਿਆ, ਉਹ ਕਿਉਂ? ਹੁਣ ਅਸੀਂ ਵੀ ਹਾਂ, ਸਾਡੇ ਬੱਚੇ, ਅਸੀਂ ਬੱਚਾ ਜੰਮਿਆ, ਮੰਨ ਲਓ ਸਾਡਾ ਬੇਟਾ ਹੈ, ਕਹਿਣਾ ਮਤਲਬ ਅਸੀਂ ਕਹਿੰਦੇ ਹਾਂ ਇੱਧਰ ਜੋ ਅਸੀਂ ਮਾਂ ਪਿਓ ਨਾਲ ਗਲਤ ਕਰਾਂਗੇ ਸਾਡਾ ਬੱਚਾ ਵੀ ਕਰੂਗਾ। ਜੋ ਤੁਸੀਂ ਬੋਓਗੇ ਉਹ ਆਉਣਾ ਹੀ ਆਉਣਾ।
ਜੇ ਆਪਾਂ ਗੱਲ ਕਰੀਏ ਮਹਾਦੇਵ ਨੂੰ ਪ੍ਰਸੰਨ ਕਰਨ ਦੇ, ਇਸ ਪ੍ਰਸੰਨ ਕਰਨ ਲਈ ਲੋਕ ਜਾਂ ਭਗਤ ਇਸ ਮਹੀਨੇ ਕੀ ਕੀ ਖਾਸ ਕਰਨ?
ਦੇਖੋ, ਪ੍ਰਸੰਨ ਕਰਨਾ ਭੋਲੇਨਾਥ ਦੇ ਦਰਬਾਰ ਚ ਆਓ, ਠੀਕ ਹੈ, ਆ ਕੇ ਜਲ ਇੱਕ ਲੋਟਾ ਜਲ ਹੀ ਚੜਾ ਦਿਓ, ਠੀਕ ਹੈ, ਜ਼ਿਆਦਾ ਫਾਰਮੈਲਿਟੀ ਕਰਨ ਦੀ ਲੋੜ ਨਹੀਂ ਹੈਗੀ। ਤੂੰ ਚੜਾਉਣ ਨੂੰ ਜੋ ਮਰਜ਼ੀ ਚੜਾ ਦਿਓ, ਮੈਂ ਕਹਿਣਾ ਤੁਸੀਂ ਇੱਧਰ ਜੋ ਤੁਹਾਡੇ ਕੋਲ ਹੋਗਾ ਸਾਰਾ ਕੁਝ ਚੜਾ ਦਿਓ, ਬਾਬਾ ਸਵੀਕਾਰ ਕਰ ਲੂਗਾ। ਮਗਰ ਤੋ ਜੇ ਕਹਿਣਾ ਮਤਲਬ ਜ਼ਰੂਰੀ ਨਹੀਂ ਹੈ, ਕਈ ਲੋਗੋਂ ਕੋ ਕੁਛ ਨਹੀਂ ਹੁੰਦਾ, ਅਲੱਗ ਕਹਿੰਦਾ ਮੇਰੇ ਕੋਲ ਕੁਛ ਹੈ ਨਹੀਂ, ਮੈਂ ਚੜਾਵਾਂ ਤਾਂ ਭੋਲੇਨਾਥ ਪਸੰਦ। ਭੋਲੇ ਇੱਦਾਂ ਦਾ ਕੋਈ ਗੱਲ ਨਹੀਂ ਹੈਗੀ। ਭੋਲੇਨਾਥ ਦਾ ਸਿਰਫ ਇੱਕ ਲੋਟਾ ਜਲ ਔਰ ਬੇਲ ਪੱਤਰ ਆਓ, ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਆਓ, ਆਓ ਝੁੱਕ ਕੇ ਆਓ, ਹੰਕਾਰ ਕੇ ਨਾ ਆਓ। ਇਹ ਦਰਬਾਰ ਝੁੱਕੇ ਦਾ, ਜੇ ਤੁਸੀਂ ਝੁੱਕ ਕੇ ਆਉਂਦੇ ਹੋ ਬਾਬੇ ਦਰਬਾਰ 'ਚ ਕਿ ਬਾਬਾ ਮੈਂ ਤੇਰੇ ਦਰਬਾਰ 'ਚ ਆਇਆ, ਮੇਰੇ ਤੋਂ ਕੋਈ ਭੁੱਲ ਆਈ ਹੈ ਚੁੱਕਾ ਹੀ ਮਾਫ ਕਰੋ। ਕਿਸੇ ਦਿਲ ਨਾ ਦਿਖਾਓ, ਕਿਸੇ ਸ਼ਿਵ ਭਗਤ ਨੂੰ ਸਤਾਓ ਨਾ, ਕਿਉਂ ਤੁਸੀਂ ਸਤਾਓਗੇ ਆਪਣੀ ਵਾਰੀ ਇੰਤਜ਼ਾਰ ਜ਼ਰੂਰ ਕਰੇ, ਬਾਬਾ ਆ ਕੇ ਜਵਾਬ ਜ਼ਰੂਰ ਹੁੰਦਾ। ਹੁਣ ਮੇਰੀ ਗੱਲ ਸੁਣੋ, ਮੈਂ ਹੀ ਹਾਂ, ਠੀਕ ਹੈ, ਮੇਰੇ ਤੇ ਕੋਈ ਵਾਰ ਕਰਦਾ, ਮੇਰੇ ਤੇ ਸਮਝ ਲਓ ਮੇਰੇ ਤੇ ਕੋਈ ਖਰਚ ਕਰਦਾ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਉਹ ਮਾਲਕ ਬੈਠਾ, ਉਹ ਕਹਿੰਦਾ ਕਾਕਾ ਤੂੰ ਨਹੀਂ ਕੁਝ ਕਰਨਾ, ਮੈਂ ਆਪਣੇ ਆਪ ਕਰ ਲਾਂਗਾ। ਮਗਰ ਮੈਂ ਬਾਬੇ ਨੂੰ ਫੇਰ ਕਹਿੰਦਾ, ਮੈਂ ਬਾਬਾ ਬਖਸ਼ ਦੇ, ਕਿਉਂ ਆਪਣੀ ਹੈ। ਬਾਬਾ ਕਹਿੰਦਾ ਨਹੀਂ, ਇੱਕ ਵਾਰੀ ਸਬਕ ਸਿਖਾਉਣਾ ਵੀ ਜ਼ਰੂਰੀ ਹੈ। ਕਿਉਂ ਮਾਲਕ ਬੈਠਾ, ਉਹਦੀ ਕਹਿੰਦਾ ਉਹਦੀ ਕਿਤਾਬ 'ਚ ਸਭ ਦਾ ਹਿਸਾਬ ਹੈ। ਉਹਦੀ ਪਤਾ ਕਿ ਉੱਥੇ ਸਿਫਾਰਸ਼ਾਂ ਨਹੀਂ ਚੱਲਦੀਆਂ, ਜਦੋਂ ਆਪਾਂ ਸਜ਼ਾ ਦਿੰਦਾ ਫਿਰ ਸਿਫਾਰਸ਼ ਚੱਲਦੀ। ਉਹ ਕਹਿੰਦਾ ਜਦ ਤੱਕ ਸਜ਼ਾ ਪੂਰੀ ਨਹੀਂ ਹੋਣੀ ਉਹਨੂੰ ਛੱਡਣਾ ਨਹੀਂ ਹੋਣਾ। ਫਿਰ ਐਸੀ ਕਰਕੇ ਕਹਿੰਦਾ ਅਸੀਂ ਆਪਾਂ ਸਜ਼ਾ ਦੇ ਪਾਤਰ ਨਾ ਬਣੀਏ, ਇਸ ਕਰਕੇ ਆਪਾਂ ਆਪਾਂ ਸੇਵਾ ਦੇ ਪਾਤਰ ਨਾ ਬਣੀਏ, ਆਪਾਂ ਸੇਵਾ ਕਰੀਏ। ਹੁਣ ਇਹ ਦੋ ਤਰੀਕ ਨੂੰ ਸ਼ਿਵਰਾਤਰੀ ਪ੍ਰੋਗਰਾਮ ਹੋਣ ਜਾ ਰਿਹਾ ਤੇ ਜਿੰਨੇ ਵੀ ਦੇਸ਼ ਵਾਸੀ ਹੈ, ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਬਾਬੇ ਦੇ ਚਰਨਾਂ 'ਚ ਆਓ, ਆਪਾਂ ਮਿਲ ਕੇ ਸਮਝੇ, ਮਿਲ ਕੇ ਤੇ ਬਾਬੇ ਦੀ ਸੇਵਾ ਕਰੀਏ ਤੇ ਉਹਨਾਂ ਗੁਣਗਾਨ ਕਰੀਏ ਔਰ ਆਓ ਮਿਲ ਕੇ ਸੇਵਾ ਵਰਤਾਓ, ਠੀਕ ਹੈ। ਯਾਰ ਦੇਖੋ, ਜੋ ਵੀ ਇੱਥੇ ਭੰਡਾਰਾ ਹੋ ਰਿਹਾ, ਇੱਥੇ ਜੋ ਵੀ ਆਪਣਾ ਪ੍ਰੋਗਰਾਮ ਹੋ ਰਿਹਾ, ਸਭ ਭੋਲੇਨਾਥ ਹੀ ਕਰਾ ਰਹੇ ਆ। ਆਪਾਂ ਦੇ ਇੱਕ ਜਰੀਆ ਆ, ਉਹਨੇ ਬਾਬੇ ਨੇ ਇੱਕ ਜਰੀਆ ਬਣਾ ਲਿਆ ਕਿ ਕਾਕਾ ਤੇਰੀ ਡਿਊਟੀ ਲਾਤੀ, ਕਰਨਾ ਪੈਣਾ ਤੈਨੂੰ, ਨਹੀਂ ਕਰੇਗਾ ਮੈਂ ਦੂਜਾ ਲਾ ਦਾਂਗਾ, ਸਮਝੇ? ਜੇ ਬੰਦਾ ਕਈ ਵਾਰ ਮਾਨ ਕਰਨ ਲੱਗਦਾ, ਓਏ ਮੇਰੇ ਬਗੈਰ ਕੁਛ ਨਹੀਂ ਹੋ ਸਕਦਾ, ਬਾਬਾ ਕਹਿੰਦਾ ਚੱਲ ਓਏ ਬਾਹਰ ਨਿਕਲ, ਇੱਕ ਗਿਆ ਦਸ ਆਏ, ਸਮਝੇ? ਉਹਦੇ ਇੱਥੇ ਦੇ ਕਹਿੰਦਾ ਮਤਲਬ ਵੇਟਿੰਗ ਲਾਈਨ ਚੱਲਦੀ ਵੀ ਹੈ ਕਿ ਕਹਿੰਦਾ ਮਤਲਬ ਇੱਥੇ ਆ ਕੇ ਆਕੜਨਾ ਨਹੀਂ, ਕਿਉਂਕਿ ਦਰਬਾਰ ਇੱਧਰ ਹੈ, ਪ੍ਰੇਮ ਦਰਬਾਰ ਹੈ। ਆਪਾਂ ਪ੍ਰੇਮ ਨਾਲ ਆਏ ਹਾਂ, ਜੋ ਜੋ ਸਾਨੂੰ ਸਾਨੂੰ ਹਾਜ਼ਰੀ ਮਿਲੀ ਹੈ ਇੱਥੇ ਬੈਠਣ ਦੀ। ਜੇ ਬਾਬੇ ਨੇ ਤੁਹਾਨੂੰ ਇੰਨਾ ਟਾਈਮ ਦਿੱਤਾ ਕਿ ਬਾਬਾ ਤੁਹਾਨੂੰ ਆਪਣੇ ਚਰਨਾਂ 'ਚ ਬਿਠਾ ਰਿਹਾ, ਗੱਲਾਂ ਕਰਾ ਰਿਹਾ, ਪ੍ਰੇਮ ਕਰਾ ਰਿਹਾ, ਉਹ ਬਾਬਾ ਕਹਿੰਦਾ ਤੂੰ ਤੁਹਾਨੂੰ ਚੁਣਿਆ ਗਿਆ ਮਕਸਦ ਕਿ ਇਹਦਾ ਤੁਸੀਂ ਆਪਣੇ ਸਨਾਤਨ ਨੂੰ, ਆਪਣੇ ਧਰਮ ਨੂੰ, ਕਹਿਣਾ ਮਤਲਬ ਪਰਾ- ਪਰਮਾਤਮਾ ਦੀ ਸੇਵਾ ਨੂੰ, ਪਰਮਾਤਮਾ ਦਾ ਗੁਣਗਾਨ ਨੂੰ ਅੱਗੇ ਵਧਾਉਣਾ ਹੈ, ਸਮਝੇ? ਉਹਦਾ ਕਹਿਣਾ ਮਤਲਬ ਨਿੰਦਾ ਨਹੀਂ ਕਰਨੀ, ਉਹਦੇ ਨਾਮ ਨੂੰ ਕਹਿਣਾ ਅੱਗੇ ਵਧਾਉਣਾ ਹੈ। ਕੋਈ ਤੁਹਾਡੇ ਕਹਿਣਾ ਮਤਲਬ ਰਸਤੇ ਵਿਘਨ ਪਾਉਂਦਾ, ਉਹ ਮੈਂ ਆਪਣੇ ਆਪ ਦੇਖ ਲਾਂਗਾ, ਉਹ ਮੇਰਾ ਕੰਮ ਹੈ, ਤੁਹਾਡਾ ਕੰਮ ਨਹੀਂ ਹੈ। ਤੁਸੀਂ ਚੱਲਣਾ ਹੈ, ਭਾਵੇਂ ਨੀਚੇ ਕੰਡੇ ਵਿਛੇ ਤਾਂ ਵੀ ਚੱਲਣਾ, ਮੈਂ ਆਪੇ ਫੁੱਲ ਕਰ ਦਾਂਗਾ, ਕਿਉਂਕਿ ਉਹਦੇ ਤੇ ਵਿਸ਼ਵਾਸ ਹੈ। ਜੇ ਤੁਹਾਨੂੰ ਵਿਸ਼ਵਾਸ ਹੈ, ਪਰਮਾਤਮਾ ਤੁਹਾਡੇ ਨਾਲ ਹੈ। ਹੁਣ ਇਹ ਦੋ ਅਗਸਤ ਨੂੰ ਦੇਖ ਲਓ, ਚੌਦਾਂ ਪ੍ਰੋਗਰਾਮ ਹੋਣ ਜਾ ਰਿਹਾ। ਸ਼ਹਿਰ ਦੇ ਕਹਿਣਾ ਮਤਲਬ ਕੌਣ ਕੌਣ ਆ ਰਿਹਾ ਸਾਨੂੰ ਨਹੀਂ ਪਤਾ। ਇਹ ਜਿੰਨਾ ਵੀ ਨਿਮੰਤਰਣ ਜ਼ਿਆਦਾਤਰ ਆਨਲਾਈਨ ਹੀ ਗਿਆ, ਕਿਉਂਕਿ ਮੇਰੇ ਕੋਲ ਟਾਈਮ ਹੈ ਨਹੀਂ, ਬਾਬੇ ਦਾ ਆਦੇਸ਼ ਨਹੀਂ ਹੈ। ਬਾਬਾ ਕਹਿੰਦਾ ਤੈਨੂੰ ਜਾਣ ਦੀ ਲੋੜ ਨਹੀਂ, ਜਿੰਨੇ ਆਣਾ ਆਪਣੇ ਲਈ ਆਣਾ। ਬਾਬੇ ਆਓਗੇ ਤਾਂ ਕੁਛ ਪਾਓਗੇ, ਨਹੀਂ ਆਓਗੇ ਤੇ ਘਰੇ ਬਹਿ ਜਾਓਗੇ, ਸਮਝੇ? ਇਹ ਦਰਬਾਰ ਹੈ, ਦੇਖੋ ਇੱਥੇ ਦਾ ਪ੍ਰਧਾਨ ਬਾਬਾ ਹੈ। ਮੈਨੂੰ ਮਿਲਣ ਨਹੀਂ ਆਣਾ, ਸਾਨੂੰ ਸੁਸਾਇਟੀ ਨੂੰ ਮਿਲਣ ਨਹੀਂ ਆਣਾ, Bholenath ਨੂੰ ਮਿਲਣ ਆਣਾ। ਜਿਹੜਾ ਪਿਆਰ ਕਰਦਾ ਉਹ ਤੇ ਆਪਣੇ ਆਪ ਆਊਗਾ। ਜਿਹੜਾ ਕਹਿੰਦਾ ਮਤਲਬ ਸਿਰਫ ਕਹਿੰਦਾ ਮਤਲਬ ਸਰੋਪੇ ਦਾ, ਉਹਨੂੰ ਕਹਿੰਦਾ ਕਿ ਮੈਨੂੰ ਮਾਨ ਸਨਮਾਨ ਮਿਲਣਾ, ਉਹ ਮਾਨ ਸਨਮਾਨ ਲਈ ਰਹਿ ਜਾਂਦਾ। ਇੱਥੇ ਆਓ, ਪਿਆ- ਪ੍ਰੇਮ ਲਈ ਆਓ ਕਿ ਦੇਖੋ ਭਗਤ ਬਣ ਕੇ ਆਓ, ਕੋਈ ਲੀਡਰ ਨਹੀਂ। ਲੀਡਰ ਕਹਿੰਦਾ ਬਾਅਦ ਚੋਂ ਆਪਾਂ ਕਹਿੰਦਾ ਮਤਲਬ ਬਿਜ਼ਨਸਮੈਨ ਬਾਅਦ ਚੋਂ, ਆਪਾਂ ਇੱਕ ਕਹਿੰਦਾ ਮਤਲਬ ਇੱਕ ਇਨਸਾਨ ਆ, ਇੱਕ ਪ੍ਰਮਾਤਮਾ ਦਾ ਕਹਿੰਦਾ ਮਤਲਬ ਉਹਨਾਂ ਦਾ ਹੀ ਇੱਕ ਸਰੂਪ ਆ। ਆਪਾਂ ਉਹਨਾਂ ਨੇ ਇੱਕ ਅੰਸ਼ ਆਪਣਾ ਭੇਜਿਆ, ਮਗਰ ਉਹਨਾਂ ਦਰਬਾਰ 'ਚ ਉਹਨਾਂ ਨੂੰ ਨੇ ਆ ਕੇ ਸ਼ੁਕਰਾਨਾ ਕਰਾਂਗੇ, ਬਾਬਾ ਸ਼ੁਕਰ ਹੈ। ਹੁਣ ਆਪਾਂ ਸਾਹ ਵੀ ਲੈ ਰਹੇ ਹਾਂ, ਉਹਦੇ ਉਹਦੀ ਇੱਛਾ ਦੇ ਅਨੁਸਾਰ ਹੀ ਲੈ ਰਹੇ ਹਾਂ। ਜੋ ਚਾਹਵੇ ਤੇ ਮਿੰਟ 'ਚ ਸਵਿਚ ਬੰਦ ਕਰ ਦੇਵੇ।
ਠੀਕ ਹੈ ਜੀ, ਹੁਣ ਇੰਟਰਵਿਊ ਲੰਬੀ ਹੁੰਦੀ ਜਾਂਦੀ ਹੈ। ਲਾਸਟ ਤੇ ਸ਼ਿਵ ਭਗਤਾਂ ਨੂੰ ਕੀ ਸੰਦੇਸ਼ ਦਿਓਗੇ?
ਮੈਂ ਸਾਰੇ ਸ਼ਿਵ ਭਗਤਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ, ਦੇਖੋ ਜਿੱਦਾਂ ਮੈਂ ਮੇਰੀ ਬਾਬੇ ਨੇ ਕਾਇਆ ਚੇਂਜ ਕਰਤੀ, ਤੇ ਮੈਂ ਵੀ ਕਹਿੰਦਾ ਤੁਸੀਂ ਵੀ ਆਓ, ਬਾਬੇ ਦੇ ਚਰਨਾਂ 'ਚ ਆਓ, ਖੁੱਲ੍ਹ ਕੇ ਆਓ, ਠੀਕ ਹੈ? ਇਹ ਨਾ ਸੋਚੋ ਇਹ ਵੱਡਾ ਹੋ ਗਿਆ, ਛੋਟਾ ਹੋ ਗਿਆ, ਕਿਸੇ ਲੱਤ ਨਾ ਖਿੱਚੋ, ਕਦੀ ਵੀ ਘਮੰਡ ਨਾ ਕਰੋ ਕਿ ਮੈਂ ਤੇਰੇ ਤੋਂ ਵੱਡਾ ਭਗਤ ਬਣਾਂਗਾ, ਸਮਝੇ? ਮਾਲਕ ਕਹਿੰਦਾ ਇੱਧਰ ਭਗਤ ਨਾ ਬਣ, ਸਮਝੇ? ਸੇਵਾਦਾਰ ਬਣ, ਭਾਵੇਂ ਛੋਟਾ ਬਣ ਜਾਂ ਵੱਡਾ ਬਣ। ਕਹਿੰਦਾ ਮਤਲਬ ਉਹ ਮੇਰੇ ਹੱਥ 'ਚ ਹੈਗੇ ਵੱਡਾ ਛੋਟਾ, ਉਹ ਤੂੰ ਨਹੀਂ ਪਦਵੀ ਦੇਣੀ, ਉਹ ਮੇਰੇ ਹੱਥ 'ਚ ਹੈਗੀ ਹੈ। ਉਹ ਤੁਸੀਂ ਆਓ, ਸਿਰਫ ਇੱਕ ਇਨਸਾਨ, ਇੱਕ ਮਾਨਵ ਇਨਸਾਨ ਬਣ ਕੇ ਆਓਗੇ, ਇੱਕ ਇਨਸਾਨੀਅਤ ਲਿਆਓ ਕਿ ਬਾਬਾ ਮੈਂ ਤੇਰੇ ਚਰਨਾਂ 'ਚ ਆਇਆ, ਤੁਸੀਂ ਮੈਨੂੰ ਦੇਖੋ, ਆਪਣੇ ਚਰਨਾਂ ਦਾ ਸੇਵਕ ਬਣਾਓ, ਮੈਨੂੰ ਮੌਕਾ ਦਿਓ ਮੈਨੂੰ ਸੇਵਾ ਕਰਨ ਦਾ। ਆਪਾਂ ਬਾਬੇ ਨੂੰ ਥੋੜ੍ਹਾ ਕਹੋਗੇ ਬਾਬਾ ਮੈਂ ਵੱਡਾ ਭਗਤ ਬਣਾਂਗਾ। ਬਾਬਾ ਕਹਿੰਦਾ ਤੂੰ ਕੌਣ ਹੁੰਦਾ ਵੱਡਾ ਏ, ਤੂੰ ਸਾਲਾ ਪੈਸੇ ਨਾ ਮੈਨੂੰ ਖਰੀਦ ਲੇਗਾ। ਆਪਾਂ ਯਾਰ ਤੁਸੀਂ ਮੇਰੇ ਕੋਲ ਕਿਸੇ ਕੰਪਨੀ ਜਾਓਗੇ, ਤੁਸੀਂ ਕਹੋਗੇ ਹਾਂਜੀ ਸਰ ਮੈਨੂੰ ਜੋਬ ਮੈਨੇਜਰ ਚਾਹੀਦੀ ਹੈ। ਉਹਨੇ ਕਹਿਣਾ ਆਇਆ ਬਾਅਦ ਚੋਂ ਇਹ ਇੰਟਰਵਿਊ ਹੋਈ ਨਹੀਂ, ਤੂੰ ਪਹਿਲੀ ਜੋਬ ਦੀ ਸੋਚ ਕੇ ਬੈਠਾ ਕਿ ਮੈਨੂੰ ਸਿੱਧਾ ਮੈਨੇਜਰ ਦੀ ਜੋਬ ਮਿਲ ਜੂਗੀ, ਸਮਝੇ? ਬਾਬਾ ਕਹਿੰਦਾ ਤੂੰ ਪਹਿਲੇ ਸੇਵਾ ਕਰ, ਬਾਅਦ ਚੋਂ ਦੇਖਾਂਗਾ ਤੇਰਾ ਕੀ ਅਹੁਦਾ ਹੈ, ਤੈਨੂੰ ਕੀ ਦੇਣਾ ਹੈ, ਤੈਨੂੰ ਸੇਵਕ ਬਣਾਉਣਾ ਜਾਂ ਬਾਹਰ ਕੱਢਣਾ ਹੈ। ਪਤਾ ਕੀ, ਦਰਬਾਰ 'ਚ ਆ ਕੇ ਨੀਵੇਂ ਨੀਵਾਂ ਨੀਵਾਂ ਹੋ ਕੇ ਆਓ, ਪ੍ਰੇਮ ਦੇ ਨਾਲ ਆਓ। ਆਪਾਂ ਕੋਈ ਵੀ ਕਾਰਜ ਕਰਨਾ ਪ੍ਰੇਮ ਦੇ ਨਾਲ ਆਓ। ਹੁਣ ਦੇਖੋ, ਹੁਣ ਸਾਡੇ ਮਹਾਕਾਲ ਬਾਬਾ ਜੀ ਹੈ, ਸੋਮੀ ਕੈਲਾਸ਼ਪੁਰੀ ਮਹਾਕਾਲ ਬਾਬਾ ਜੀ, ਉਹ ਸਿੱਧਾ ਹੀ ਪ੍ਰੇਮ ਦਾ ਹੀ ਸੰਕੇਤ ਦਿੰਦੇ ਆ ਕਿ ਪ੍ਰੇਮ ਕਰੋ, ਹਰ ਕਿਸੇ ਨਾਲ ਪ੍ਰੇਮ ਕਰੋ। ਕਹਿੰਦੇ ਕਦੀ ਕਲਾ ਕਲੇਸ਼ ਨਹੀਂ ਹੋਣੀ ਚਾਹੀਦੀ। ਜਿਸ ਘਰ ਕਲਾ ਕਲੇਸ਼ ਹੋਊਗੀ ਉਸ ਘਰ 'ਚ ਨਾ ਧਨ ਹੋਊਗਾ ਨਾ ਸੰਪਤੀ ਹੋਊਗੀ। ਐਟੋਮੈਟਿਕ ਮਾਂ ਲక్ష్ਮੀ ਟਿਕਣੀ ਨਹੀਂ, ਉਸ ਘਰ ਫਿਰ ਕੰਗਾਲ ਹੋ ਜਾਊਗਾ।
ਗੱਲਬਾਤ ਕੀਤੀ ਆ, ਕੋਈ ਅੰਧ ਵਿਸ਼ਵਾਸ ਨਹੀਂ ਫੈਲਾ ਰਿਹਾ ਸੀ। ਭਗਵਾਨ ਸ਼ਿਵ ਭਗਵਾਨ ਨੂੰ ਪ੍ਰਸੰਨ ਕਰਨ ਲਈ ਇੱਕ ਜਲ ਦਾ ਲੋਟਾ ਹੀ ਬਹੁਤ ਆ, ਕੋਈ ਹੋਰ ਤਰ੍ਹਾਂ ਦੇ ਕਾਰ ਕਰਨ ਦੀ ਲੋੜ ਨਹੀਂ, ਹੋਰ ਚੜਾਵੇ ਦੀ ਲੋੜ ਨਹੀਂ, ਕੋਈ ਇੱਕੀ ਸੌ ਜਾਂ ਇਕਵੰਜਾ ਸੌ ਦੀ ਲੋੜ ਨਹੀਂ ਪੈਂਦੀ। ਜੇ ਭਗਵਾਨ ਸ਼ਿਵ ਨੂੰ ਪ੍ਰਸੰਨ ਕਰਨਾ ਤਾਂ ਸਿਰਫ ਇੱਕ ਜਲ ਦਾ ਹੀ ਲੋਟਾ ਬਾਕੀ ਆ, ਲੋਟਾ ਹੀ ਲੋੜ ਪੈਂਦੀ ਆ। ਧੰਨਵਾਦ ਜੀ।